ਆਹ ਸ਼ੈਂਪੀ ਦੀ ਡੱਡੀ ਵੇਖ ਲਓ ਜੀ, ਇਹਦੀ ਲੂਨਾ ਜੋ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਇਹਦੀ ਔਕਾਤ ਵੇਖ ਲਓ, ਜਦੋਂ ਇਹ ਖਾਲਸਾ ਏਡ ਦੇ ਵਿੱਚ ਨਹੀਂ ਸੀ ਆਇਆ ਹਲੇ, ਤੇ ਉਦੋਂ ਪਹਿਲਾਂ ਦੀ ਇਹਦੀ ਔਕਾਤ ਆ ਜੀ। ਆ ਇਹਦੀ ਡੱਡੀ ਹੈ ਜੀ, ਲੂਨਾ ਤੇ ਫਿਰਦਾ ਹੁੰਦਾ ਸਕੂਟਰ ਦੇ ਉੱਪਰ ਟੁੱਟੇ ਜੇ ਪਟਿਆਲੇ ਦੇ ਵਿੱਚ। ਇਹ ਇਹਦੇ ਆਪ ਦੇ ਬੰਦਿਆਂ ਨੇ ਮੈਨੂੰ ਭੇਜੀ ਹੋਈ ਆ, ਸ਼ੈਂਪੀ ਦੇ ਬੰਦਿਆਂ ਨੇ, ਵੀ ਇਹਦੀ ਔਕਾਤ ਇਹ ਆ। ਸੋ ਅੱਜ ਇਸ ਬੰਦੇ ਕੋਲ ਤਿੰਨ ਤਿੰਨ ਗੱਡੀਆਂ ਨੇ, ਫੋਰਚੂਨਰ ਇਹਦੇ ਕੋਲ ਆ, ਸਕਾਰਪੀਓ ਉਹਦੇ ਕੋਲ ਆ, ਇਨੋਵਾ ਇਹਦੇ ਕੋਲ ਆ, ਹੋਰ ਵੀ ਬੜਾ ਸਾਜੋ ਸਮਾਨ ਬਣਾਈ ਫਿਰਦਾ। ਇਹ ਸਾਰਾ ਕੁਝ ਨਿਸ਼ਕਾਮ ਸੇਵਾ ਦੇ ਨਾਲ ਹੀ ਆ ਗਿਆ। ਪਰ ਇਹ ਬੰਦਾ ਲਾਲਚੀ ਹੈ, ਕੁੱਤਾ ਇੰਨਾ ਛੋਟਾ ਜਿਹਾ ਕਤੂਰਾ ਹਲੇ ਲਾਲਚੀ ਇੰਨਾ ਵੀ ਕਹਿੰਦਾ ਕਿ ਨਹੀਂ, ਮੈਂ ਆਪਣੀ ਮਾਂ ਨੂੰ ਵੀ ਨਹੀਂ ਖਾ ਦੇ ਖਾਣ ਦੇਣਾ, ਮਾਂ ਮਰਦੀ ਤੇ ਮਰ ਜੇ, ਮੇਰਾ ਢਿੱਡ ਭਰਨਾ ਚਾਹੀਦਾ ਹੈ। ਇਹ ਗੱਲ ਅਮਰਪ੍ਰੀਤ ਦੇ ਉੱਪਰ ਪੂਰੇ ਤਰੀਕੇ ਨਾਲ ਢੁਕਦੀ ਹੈ ਵੀ ਖਾਲਸਾ ਏਡ ਮਰਦੀ ਹੈ ਤਾਂ ਮਰ ਜੇ, ਮੇਰਾ ਢਿੱਡ ਭਰਨਾ ਚਾਹੀਦਾ, ਮੈਂ ਖਾ ਲਾਂ ਹੜੱਪ ਲਾਂ ਸਾਰਾ ਕੁਝ। ਇਹਨੇ ਖਾਲਸਾ ਏਡ ਦੇ ਨਾਲ ਉਹੀ ਕੁਝ ਕੀਤਾ ਹੈ। ਇਹ ਤੁਹਾਨੂੰ ਆਪ ਚੀਜ਼ਾਂ ਨੰਗੀਆਂ ਕਰਨੀਆਂ ਪੈਣਗੀਆਂ। ਹੋਰ ਵੀ ਬੜੀਆਂ ਜਥੇਬੰਦੀਆਂ ਕਵਾਤਰੇ ਸ਼ਵਾਤਰੇ ਵਰਗੇ, ਚਲੋ ਮੈਨੂੰ ਕਿਸੇ ਨੇ ਉਲਾਂਭਾ ਦਿੱਤਾ ਸੀ ਵੀ ਤੁਸੀਂ ਕਵਾਤਰੇ ਬਾਰੇ ਨਹੀਂ ਬੋਲਦੇ, ਉਹ ਜਿਹੜਾ ਹੈ ਹੀ ਪੁਲਿਸ ਦਾ ਟਾਊਟ ਆ, ਮੈਂ ਉਹਦੇ ਬਾਰੇ ਕੀ ਬੋਲਾਂ? ਤੁਸੀਂ ਜੇ ਜਿਹਨੂੰ ਕੋਈ ਭੁਲੇਖਾ ਆ, ਉਹ ਯੂਰੀ ਬੇਜ਼ਮਨੋਵ ਦੀ ਰਿਪੋਰਟ ਸਾਰੀ ਪੜ੍ਹ ਲੇ, ਬੜੀ ਡਿਟੇਲ ਦੇ ਵਿੱਚ, ਬੜੇ ਸੌਖੇ ਸ਼ਬਦਾਂ ਦੇ ਵਿੱਚ ਉਹਨੇ ਪੂਰੀ ਤੱਥਾਂ ਦੇ ਹਿਸਾਬ ਨਾਲ ਗੱਲ ਲਿਖੀ, ਕਿਉਂਕਿ ਉਹ ਖੁਦ ਇਸ ਸਿਸਟਮ ਦਾ ਪਾਰਟ ਰਹਿ ਚੁੱਕਿਆ ਵੀ ਕਿਵੇਂ ਉਹ ਲੋਕਾਂ ਨੂੰ ਵਰਤਦੇ ਸੀ, ਧਾਰਮਿਕ ਅਦਾਰੇ ਕਿਵੇਂ ਵਰਤੇ ਜਾਂਦੇ ਸੀ, ਵਿੱਦਿਅਕ ਅਦਾਰਿਆਂ ਨੂੰ ਕਿਵੇਂ ਵਰਤਿਆ ਜਾਂਦਾ ਸੀ, ਜਿਹੜੇ ਕਲਾਕਾਰ ਨੇ, ਆਰਟਿਸਟ ਨੇ, ਉਹਨਾਂ ਨੂੰ ਕਿਵੇਂ ਵਰਤਿਆ ਜਾਂਦਾ ਸੀ, ਪੱਤਰਕਾਰਾਂ ਨੂੰ, ਮੀਡੀਆ ਨੂੰ ਕਿਵੇਂ ਵਰਤਿਆ ਜਾਂਦਾ ਸੀ। ਜੇ ਅਮਰਪ੍ਰੀਤ ਸੱਚਾ ਆ, ਖੁਦ ਇੱਕ ਐਫੀਡੇਵਿਟ ਦੇ ਕੇ ਆਪਣੀ ਇਨਕੁਆਇਰੀ ਦੀ, ਓਪਨ ਇਨਕੁਆਇਰੀ ਦੀ ਮੰਗ ਕਰ ਸਕਦਾ ਹੈ। ਅਸੀਂ ਵੀ ਦੇਖਣਾ ਚਾਹਾਂਗੇ ਵੀ ਕਿੰਨਾ ਕੁ ਸੱਚਾ ਆ, ਕਿੰਨੇ, ਕਿਉਂਕਿ ਘਾਲੇ ਮਾਲੇ ਦਾ ਸੀ ਕਾਗਜ਼ ਤਾਂ ਸਾਡੇ ਕੋਲ ਪਏ ਹੀ ਆ ਸਾਰੇ। ਭਾਈ ਸਾਹਿਬ ਰੁੱਸ ਜਾਂਦੇ ਸੀ ਕਈ ਵਾਰੀ, ਜਦੋਂ ਭਾਈ ਸਾਹਿਬ ਨੇ ਰੁੱਸਣਾ ਠੱਗ ਜੀ ਨੇ, ਤਾਂ ਚਲੋ ਜੀ ਅਮਰੀਕਾ ਦਾ ਟੂਰ ਲਵਾ ਲਓ ਜੀ ਪਰਿਵਾਰ ਸਮੇਤ, ਚਲੋ ਜੀ ਅੱਜ ਕੈਨੇਡਾ ਚੱਲ ਜਾਓ ਤੁਸੀਂ, ਚਲੋ ਜੀ ਅੱਜ ਇੰਗਲੈਂਡ ਚੱਲ ਜਾਓ ਜੀ ਤੁਸੀਂ, ਹੈ ਨਾ। ਭਾਈ ਸਾਹਿਬ ਜਦੋਂ ਰੁੱਸ ਜਾਂਦੇ ਜਾਂ ਨਾਰਾਜ਼ਗੀਆਂ ਹੋਣੀਆਂ, ਸੋ ਇਹਨਾਂ ਨੇ ਬੜੇ ਲਾਡ ਪਿਆਰ ਕੀਤੇ ਸੀ। ਹੁਣ ਕੀ ਗੱਲ ਸੀ, ਕੀ ਮਜਬੂਰੀ ਸੀ ਵੀ ਕੇਪੀਐਸ ਗਿੱਲ ਦੇ ਭਰਾ ਤੇ ਭਰਜਾਈ ਨੂੰ ਸਾਹਮਣੇ ਲੈ ਕੇ ਆਉਣਾ? ਕਿਸੇ ਨੇ ਭੀਖ ਮੰਗੀ ਸੀ ਮੱਕੜ ਦੇ ਕੋਲੋਂ ਵੀ ਮੱਕੜ ਸਾਹਿਬ ਸਾਨੂੰ ਕੇਪੀਐਸ ਗਿੱਲ ਦੇ ਪਰਿਵਾਰ ਦਾ ਪੱਖ ਚਾਹੀਦਾ ਆ? ਕੱਲ੍ਹ ਨੂੰ ਕੋਈ ਸੂਬੇ ਸਰਹੰਦ ਦੇ ਖਾਨਦਾਨ ਚੋਂ ਕੋਈ ਲੱਭ ਕੇ ਲਿਆਊਗਾ ਤਾਂ ਅਸੀਂ ਦੇਖਾਂਗੇ ਸੂਬੇ ਸਰਹੰਦ ਦੇ ਪਰਿਵਾਰ 'ਚ ਕੀ ਚੱਲਿਆ ਜੀ, ਸੂਬੇ ਸਰਹੰਦ ਤੇ ਕੀ ਬੀਤਦੀ ਸੀ ਜੀ, ਕਿਵੇਂ ਲੜੇ ਜੀ, ਕਿਵੇਂ ਗੁਰੂ ਗੋਬਿੰਦ ਸਿੰਘ ਨੇ ਇੱਦਾਂ ਕਰਤਾ। ਤੁਸੀਂ ਇਹ ਗੱਲਾਂ ਸੁਣਨ ਨੂੰ ਬੈਠੇ ਹੋ ਇੱਥੇ? ਕੀ ਮਜਬੂਰੀ ਕੀ ਸੀ ਮੱਕੜ ਦੀ, ਰਿਸ਼ਤੇਦਾਰੀ ਕੀ ਹੈ ਕੇਪੀਐਸ ਗਿੱਲ ਦੇ ਨਾਲ? ਕਿਸੇ ਨੇ ਸਿੱਖਾਂ ਨੇ ਭੀਖ ਮੰਗੀ ਸੀ ਮੱਕੜ ਦੇ ਕੋਲੋਂ? ਮੱਕੜ ਨੂੰ ਬਕਾਇਦਾ ਪੁਲਿਸ ਵਾਲਿਆਂ ਨੇ ਕਿਹਾ, ਏਜੰਸੀਆਂ ਨੇ ਕਿਹਾ ਵੀ ਹੁਣ, ਕਿਉਂਕਿ ਏਜੰਸੀਆਂ ਨੂੰ ਚਾਹੀਦੇ ਆ ਬੰਦੇ, ਉਹਨਾਂ ਨੇ ਤੁਹਾਡੇ ਦਿਮਾਗ ਟੈਸਟ ਕਰਨੇ ਹੁੰਦੇ ਆ ਵੀ ਗੱਲ ਕੀ ਚੱਲਦੀ ਹੈ। ਮਹਾਰਾਜ ਨੇ ਬਾਣੀ 'ਚ ਬਿਲਕੁਲ ਠੀਕ ਲਿਖਿਆ, ਸੱਚ ਲਿਖਿਆ ਅੱਜ ਤੋਂ ਚਾਰ ਪੰਜ ਸੌ ਛੇ ਸੌ ਸਾਲ ਪਹਿਲਾਂ ਕਿ ਚੋਰਾਂ, ਯਾਰਾਂ, ਰੰਡੀਆਂ, ਕੁੱਟੜੀਆਂ ਦੀਵਾਨ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣੋ। ਕਹਿੰਦੇ ਵੀ ਚੋਰ, ਯਾਰ, ਠੀਕ ਹੈ, ਬਦਕਾਰ ਬੰਦੇ, ਰੰਡੀਆਂ, ਬਦ- ਜਿਹੜੀਆਂ ਬਦਮਾਸ਼ ਔਰਤਾਂ ਨੇ, ਵੇਸ਼ਵਾਵਾਂ ਨੇ, ਜੁਆਰੀ ਬੰਦੇ ਨੇ, ਇਹਨਾਂ ਸਾਰਿਆਂ ਦੀ ਜਿਹੜੀ ਆਪਸ ਦੇ ਵਿੱਚ ਬੜੀ ਗੂੜ੍ਹੀ ਦੋਸਤੀ ਹੁੰਦੀ ਹੈ।
ਕੂੜ ਫਿਰੈ ਪਰਧਾਨ ਵੇ ਲਾਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਹੜੀ ਕੱਲ ਵੀਡੀਓ ਪਾਈ ਸੀ ਅ, ਅਵਤਾਰ ਨਾਂ ਦੇ ਠੱਗ ਉਹਨਾਂ ਦੇ ਟੱਬਰ ਦੀ, ਜੁਗਰਾਜ ਦੇ ਠੱਬਰ ਅ, ਟੱਬਰ ਦੀ ਸਾਰੇ ਦੀ, ਸੋ ਉਹਦੇ ਵਿੱਚ ਕੁਝ ਚੀਜ਼ਾਂ ਰਹਿ ਗਈਆਂ ਸੀ। ਜਿਹੜੀ ਬੈਂਕ ਦੀਆਂ ਸਟੇਟਮੈਂਟਾਂ ਨੇ, ਜਿਹੜੀਆਂ ਕਿਸੇ ਨੂੰ ਚਾਹੀਦੀਆਂ ਹੁਣ ਤਾਂ ਮੈਂ ਪ੍ਰੋਵਾਈਡ ਕਰ ਸਕਦਾ ਵੀ ਕਿੰਨਾ ਪੈਸਾ ਕੁੜੀ ਵਾਲਿਆਂ ਨੇ ਕਿਹਦੇ ਕਿਹਦੇ ਖਾਤੇ 'ਚ ਪਾਇਆ, ਉਹ ਮੇਰੇ ਕੋਲ ਸਾਰਾ ਕੁਝ ਅਵੇਲੇਬਲ ਆ। ਸੋ ਖੈਰ, ਹੁਣ ਦੂਸਰੇ ਟੌਪਿਕ ਵੱਲ ਆਪਾਂ ਆਉਂਦੇ ਆ, ਜਿਹੜਾ ਟੌਪਿਕ ਅਸੀਂ ਲਾਸਟ ਟਾਈਮ ਛੇੜਿਆ ਸੀ ਕਿ ਖਾਲਸਾ ਏਡ ਦੇ ਨਾਲ ਕਿਵੇਂ ਠੱਗੀ ਵੱਜੀ, ਕਿਵੇਂ ਕੁਝ ਬੰਦੇ ਖਾਲਸਾ ਏਡ ਨੂੰ ਬਦਨਾਮ ਕਰਕੇ ਗਏ ਔਰ ਖਾਲਸਾ ਏਡ ਦੇ ਪ੍ਰਬੰਧਕਾਂ ਨੇ ਫਿਰ ਉਹਦੇ ਉੱਪਰ ਕਿਵੇਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਇੱਕ ਸਟੋਰੀ ਸੀ। ਹੁਣ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਠੱਗ ਅਮਰਪ੍ਰੀਤ ਨਾਂ ਦਾ, ਜਿਹੜਾ ਅੱਜ ਕੱਲ੍ਹ ਬੜਾ ਸੇਵਾਦਾਰ ਬਣਿਆ ਫਿਰਦਾ, ਨਿਸ਼ਕਾਮ ਸੇਵਾਦਾਰ ਆ ਜੀ, ਉਸ ਠੱਗ ਨੂੰ ਕੁਝ ਸਵਾਲ ਪੁੱਛਣੇ ਆ ਜੀ ਆਪਾਂ ਨੇ। ਉਹ ਠੱਗ ਤੋਂ ਜਿਹੜੇ ਮੈਂ ਗ- ਗੱਲ ਕਰਨੀ ਚਾਹੁੰਦਾ ਵੀ ਠੱਗ ਕਿਵੇਂ ਝੂਠ ਬੋਲਦਾ। ਅਮਰਪ੍ਰੀਤ ਨਾਂ ਦਾ ਠੱਗ ਜਿਹੜਾ ਪਹਿਲਾਂ ਖਾਲਸਾ ਏਡ 'ਚ ਹੁੰਦਾ ਸੀ, ਹੁਣ ਗਲੋਬਲ ਸਿੱਖਸ ਨਾਂ ਦੀ ਸੰਸਥਾ ਬਣਾਈ ਹੋਈ ਹੈ ਤੇ ਵੱਡੇ ਵੱਡੇ ਕਲਾਕਾਰ ਗਿੱਪੀ ਗਰੇਵਾਲ, ਪਤਾ ਨਹੀਂ ਸੁਨੰਦਾ ਸ਼ਰਮਾ ਤੇ ਹੋਰ ਜੱਸੀ ਵਰਗੇ ਵੀ ਸਾਰੇ ਕਲਾਕਾਰ ਵੀ। ਜੱਸੀ ਦੀ ਚਲੋ ਇਮੇਜ ਵਧੀਆ ਸੀ, ਪਰ ਪਤਾ ਨਹੀਂ ਉਹਦੇ ਕੀ ਹੋਇਆ ਜਾਂ ਕਿਵੇਂ ਗੁੰਮਰਾਹ ਹੋ ਗਿਆ ਜੱਸੀ ਇਹਦਾ ਇਹਨਾਂ ਲੋਕਾਂ ਦੇ ਚੱਕਰਾਂ 'ਚ, ਕਿਉਂਕਿ ਠੱਗ ਫਿਰ ਠੱਗੀਆਂ ਮਾਰਨ ਦੇ ਰਾਹ ਲੱਭ ਲੈਂਦੇ ਆ ਤੇ ਗੱਲਾਂ ਬਹੁਤ ਸੋਹਣੀਆਂ ਕਰਕੇ ਭਰਮਾ ਲੈਂਦੇ ਆ ਅਗਲੇ ਨੂੰ। ਕਿਉਂਕਿ ਆਪਾਂ ਅਕਸਰ ਦੇਖਦੇ ਆ ਕੋਈ ਮਦਾਰੀ ਜਾਂ ਕੋਈ ਜੇਬ ਕਤਰਾ ਜਾਂ ਜਿਹਨੇ ਠੱਗੀ ਮਾਰਨੀ ਹੁੰਦੀ, ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਲੁਭਾ ਲੈਂਦੇ ਆ ਤੇ ਬੰਦਾ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦਾ ਤੇ ਠੱਗਿਆ ਜਾਂਦਾ ਹੈ। ਸੋ ਸ਼ਾਇਦ ਕੁਝ ਬੰਦੇ ਅਮਰਪ੍ਰੀਤ ਵਰਗੇ ਵਪਾਰੀ ਦੇ ਨਾਲ ਅ, ਠ- ਅ, ਇਹਦੀਆਂ ਗੱਲਾਂ 'ਚ ਆ ਕੇ ਠੱਗੇ ਗਏ ਹੋਣ। ਸੋ ਉਸ ਤੋਂ ਪਹਿਲਾਂ ਪਹਿਲਾਂ ਮੈਂ ਗੱਲ ਦੱਸਦਾ ਵੀ ਇਹਨਾਂ ਠੱਗਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਝੂਠ ਕਿਹੜੇ ਵੇਲੇ ਬੋਲਦੇ ਆ, ਕਿਹੜੇ ਵੇਲੇ ਸੱਚ ਬੋਲਦੇ ਆ। ਪਹਿਲਾਂ ਟਾਈਮ ਹੁੰਦਾ ਸੀ ਕਿ ਲੀਡਰ ਕੋਈ ਬਿਆਨ ਦਿੰਦੇ ਸੀ, ਅਖਬਾਰਾਂ 'ਚ ਛਪਦਾ ਸੀ, ਉਸ ਤੋਂ ਬਾਅਦ ਅਖਬਾਰ ਲੱਭੇ ਨਹੀਂ ਕਿਤੇ, ਕਿਸੇ ਨੇ ਕੁਝ ਬੋਲਤਾ ਪਤਾ ਨਹੀਂ ਲੱਗਦਾ ਸੀ। ਅੱਜ ਕੱਲ੍ਹ ਤਾਂ ਗੱਲਾਂ ਸੋਸ਼ਲ ਮੀਡੀਆ ਤੇ ਘੁੰਮਦੀਆਂ ਨੇ। ਕਿੰਨੇ ਵੱਡੇ ਵੱਡੇ ਮੰਤਰੀ ਸੰਤਰੀ, ਭਗਵੰਤ ਮਾਨ ਵਰਗੇ, ਸੁਖਬੀਰ ਬਾਦਲ ਵਰਗੇ ਹੈ ਨਾ, ਕਿੰਨੇ ਰਾਜੇ ਰੂਜੇ ਵੜਿੰਗ ਛੜਿੰਗ ਵਰਗੇ, ਇਹਨਾਂ ਸਭ ਦੇ ਬਿਆਨ ਸੋਸ਼ਲ ਮੀਡੀਆ ਤੇ ਘੁੰਮਦੇ ਕਿ ਪਹਿਲਾਂ ਕੀ ਕਹਿੰਦੇ ਹੁੰਦੇ ਸੀ, ਅੱਜ ਇਹ ਬੰਦੇ ਕੀ ਕਰਦੇ ਆ। ਹੁਣ ਅਮਰਪ੍ਰੀਤ ਨਾਂ ਦੇ ਠੱਗ ਦੀਆਂ ਗੱਲਾਂ ਤੁਸੀਂ ਸੁਣੋ, ਇਹਦੇ ਵੀ ਮੈਂ ਤੁਹਾਨੂੰ ਦੋ ਬਿਆਨ ਸੁਣਾਉਂਦਾ ਹਾਂ ਜੀ। ਆਹ ਤੁਸੀਂ ਇਹਦੇ ਵੱਖੋ ਵੱਖਰੇ ਦੋ ਬਿਆਨ ਸੁਣ ਲਓ।
ਤੁਸੀਂ ਵੀ ਸੈਲਰੀ ਲੈਂਦੇ ਹੋ
ਮੈਂ ਵੀ ਮੈਂ ਕੰਸਲਟੈਂਟ ਹਾਂ ਜੀ ਬੇਸਿਕਲੀ। ਯਾ ਹਾਂਜੀ ਹਾਂਜੀ ਜੀ ਜੀ ਬਿਲਕੁਲ।
ਐਜ਼ ਏ ਕੰਸਲਟੈਂਟ ਤੁਸੀਂ ਜੋ ਪਰਿਵਾਰ ਦੇ ਗੁਜ਼ਾਰੇ ਲਈ ਆਬਵੀਅਸਲੀ ਤੁਸੀਂ ਸੇਵਾ ਕਰ ਰਹੇ ਹੋ ਤਾਂ ਪਰਿਵਾਰ ਤਾਂ ਚਲੋ।
ਮੈਂ ਆਪਣੀ ਕੰਸਲਟੈਂਸੀ ਫੀਸ ਚਾਰਜ ਕਰਦਾ ਜੀ।
ਅੱਛਾ, ਕੰਸਲਟੈਂਸੀ ਫੀਸ ਉਸੇ ਸੈਲਰੀ 'ਚ ਹੀ ਆਉਂਦੀ ਹੈ।
ਜੀ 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 ਹਾਂਜੀ ਹਾਂਜੀ।
ਤੁਸੀਂ ਕਿੰਨੀ ਤਨਖਾਹ ਲੈਂਦੇ ਹੋ ਇਸ ਸੰਸਥਾ ਤੋਂ?
ਅਸੀਂ ਤਾਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਾਂ ਜੀ। ਸਾਰੇ ਸੇਵਾਦਾਰ ਜਿਹੜੇ ਫਰਿੱਜ ਫਰਿੱਜ ਚੱਕੀ ਫਿਰੇ ਨੇ, ਕੋਈ ਤਨਖਾਹ ਵਾਲਾ ਨਹੀਂ ਹੈ ਇੱਥੇ।
ਹਾਂ, ਮੈਂ
ਹੁਣ ਪਹਿਲੀ ਵੀਡੀਓ 'ਚ ਤਾਂ ਇਹ ਬੰਦਾ ਕਹਿ ਰਿਹਾ ਕਿ ਮੈਂ ਆਪਣੀ ਫੀਸ ਲੈਣਾ, ਦੀ ਕੰਸਲਟੈਂਸੀ ਫੀਸ ਆ ਜੀ। ਖਾਲਸਾ ਏਡ ਵਿੱਚ ਕੰਸਲਟੈਂਟ ਬਣਿਆ ਸੀ, ਫੀਸ ਲੈ ਰਿਹਾ ਸੀ। ਕਾਹਦੀ ਫੀਸ ਲੈ ਰਿਹਾ ਸੀ? ਸੇਵਾ ਦੀ, ਸੇਵਾ ਕਰਨ ਦੀ ਸਲਾਹ ਦਿੰਦਾ ਸੀ ਇਹ ਬੰਦਾ। ਠੀਕ ਹੈ ਜੀ। ਹੁਣ ਦੂਸਰੀ ਵੀਡੀਓ 'ਚ ਕਹਿ ਰਿਹਾ ਕਿ ਇਹ ਤਾਂ ਨਿਸ਼ਕਾਮ ਸੇਵਾਦਾਰ ਆ ਸਾਰੇ। ਯਾਰ ਕਿਸ ਬੰਦੇ ਨੂੰ ਤੂੰ ਕਿਹਨਾਂ ਨੂੰ ਬੇਵਕੂਫ ਬਣਾ ਰਿਹਾ? ਜਿਹੜੇ ਪੱਤਰਕਾਰ ਤੇਰੇ ਮੂਹਰੇ ਬਹਿ ਕੇ ਤੈਨੂੰ ਹਾਂ ਹਾਂ ਹੀ ਹੀ ਕਰ ਰਹੇ ਨੇ, ਉਹਨਾਂ ਨੂੰ ਤੂੰ ਬੇਵਕੂਫ ਬਣਾ ਰਿਹਾ ਜਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ? ਕੀ ਤੇਰੇ ਵਰਗਾ ਨੰਗ ਬੰਦਾ ਸੇਵਾ ਕਰ ਸਕਦਾ? ਜਿਹੜਾ ਧੰਦਾ, ਜਿਹੜੇ ਬੱਚੇ, ਜਿਹੜਾ ਸਾਰਾ ਟੱਬਰ, ਜੇ ਇੱਕ ਬੁਰਕੀ ਵੀ ਤੁਸੀਂ ਖਾਣੀ ਹੁੰਦੀ, ਪਾਣੀ ਦਾ ਘੁੱਟ ਵੀ ਪੀਣਾ, ਤੁਹਾਡਾ ਲੋਕਾਂ ਦੇ ਸਿਰ ਤੇ ਚੱਲਦਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਤੁਸੀਂ ਖਾਧੀ, ਬੇਈਮਾਨੀ ਕਰ ਕਰਕੇ, ਝੂਠ ਬੋਲ ਬੋਲ ਕੇ ਉਹਦੇ ਸਿਰ ਤੇ ਚੱਲਦਾ, ਫਿਰ ਤੂੰ ਨਿਸ਼ਕਾਮ ਸੇਵਾ ਕਿਵੇਂ ਕਰ ਸਕਦਾ ਹੈ?
ਠੀਕ ਹੈ ਜੀ। ਹੁਣ ਇਹ ਬੰਦਾ ਕਹਿੰਦਾ ਕਿ ਪਾਇਲਟ ਮੈਂ ਬਣਨਾ ਸੀ, ਉਹ ਮੈਂ ਛੱਡ ਕੇ ਆ ਗਿਆ ਜੀ, ਹੁਣ ਮੈਂ ਸੇਵਾ ਕਰਦਾ। ਯਾਰ ਦੁਨੀਆ ਦੇ ਲੱਖਾਂ ਪਾਇਲਟ ਹੋਣਗੇ, ਕੋਈ ਜਾਣਦਾ ਅੱਜ ਕਿੰਨੇ ਪਾਇਲਟ ਨੇ? ਕੋਈ ਤੁਹਾਨੂੰ ਪਤਾ ਵੀ ਕਿੰਨੇ ਕੁ, ਕੋਈ ਨਾਂ ਜਾਣਦੇ ਆਪਾਂ? ਜਿਹੜੀ ਫਲਾਈਟ ਦੇ ਵਿੱਚ ਵੀ ਕਈਆਂ ਨੇ ਸਫ਼ਰ ਕੀਤਾ ਹੋਊਗਾ ਜਹਾਜ਼ਾਂ ਤੇ, ਤਾਂ ਕੀ ਆਪਾਂ ਉਸ ਪਾਇਲਟ ਦਾ ਵੀ ਨਾਂ ਜਾਣਦੇ? ਸਾਨੂੰ ਚੇਤਾ, ਹਾਲਾਂਕਿ ਨਾਮ ਬੋਲਦੇ ਆਪਣਾ ਕਿ ਮੈਂ ਕੈਪਟਨ ਫਲਾਣਾ ਹਨਾ, ਇੱਦਾਂ ਕਰਕੇ, ਤੋ ਸਾਨੂੰ ਨਹੀਂ ਪਤਾ ਹੁੰਦਾ। ਪਰ ਤੈਨੂੰ ਖਾਲਸਾ ਏਡ ਨੇ, ਤੈਨੂੰ ਸਿੱਖ ਪੰਥ ਨੇ ਕਿੰਨਾ ਕੁਛ ਦੇ ਦਿੱਤਾ, ਪਰ ਤੂੰ ਰਿਹਾ ਬੇਈਮਾਨ ਦਾ ਬੇਈਮਾਨ ਬੰਦਾ। ਸੋ ਜਿਹੜਾ ਕਹਿੰਦਾ ਕਿ ਮੈਂ ਨਿਸ਼ਕਾਮ ਸੇਵਾਦਾਰ ਆ, ਨਿਸ਼ਕਾਮੀ ਸੇਵਾ ਤੋਂ ਪਹਿਲਾਂ ਇਸ ਬੰਦੇ ਦੀ ਔਕਾਤ ਦੇਖ ਲਓ। ਆਹ ਸ਼ੈਂਪੀ ਦੀ ਡੱਡੀ ਵੇਖ ਲਓ ਜੀ, ਇਹਦੀ ਲੂਨਾ ਜੋ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਇਹਦੀ ਔਕਾਤ ਵੇਖ ਲਓ, ਜਦੋਂ ਇਹ ਖਾਲਸਾ ਏਡ ਦੇ ਵਿੱਚ ਨਹੀਂ ਸੀ ਆਇਆ ਹਲੇ, ਤੇ ਉਦੋਂ ਪਹਿਲਾਂ ਦੀ ਇਹਦੀ ਔਕਾਤ ਆ ਜੀ। ਆਹ ਇਹਦੀ ਡੱਡੀ ਹੈ ਜੀ, ਲੂਨਾ ਤੇ ਫਿਰਦਾ ਹੁੰਦਾ ਸਕੂਟਰ ਦੇ ਉੱਪਰ ਟੁੱਟੇ ਜੇ ਪਟਿਆਲੇ ਦੇ ਵਿੱਚ। ਤੇ ਇਹ ਇਹਦੇ ਆਪ ਦੇ ਬੰਦਿਆਂ ਨੇ ਮੈਨੂੰ ਭੇਜੀ ਹੋਈ ਆ, ਸ਼ੈਂਪੀ ਦੇ ਬੰਦਿਆਂ ਨੇ, ਵੀ ਇਹਦੀ ਔਕਾਤ ਇਹ ਆ। ਸੋ ਅੱਜ ਇਸ ਬੰਦੇ ਕੋਲ ਤਿੰਨ ਤਿੰਨ ਗੱਡੀਆਂ ਨੇ, ਫੋਰਚੂਨਰ ਇਹਦੇ ਕੋਲ ਆ, ਸਕਾਰਪੀਓ ਉਹਦੇ ਕੋਲ ਆ, ਇਨੋਵਾ ਇਹਦੇ ਕੋਲ ਆ, ਹੋਰ ਵੀ ਬੜਾ ਸਾਜੋ ਸਮਾਨ ਬਣਾਈ ਫਿਰਦਾ। ਇਹ ਸਾਰਾ ਕੁਝ ਨਿਸ਼ਕਾਮ ਸੇਵਾ ਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਸਾਰਾ ਕੁਝ? ਹੁਣ ਇਹ ਬੰਦੇ ਨੂੰ ਹੋਇਆ ਕੀ, ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਪਾਇਲਟਾਂ ਨੂੰ ਕੋਈ ਨਹੀਂ ਜਾਣਦਾ, ਤੂੰ ਬਣਦਾ ਵੀ ਤੇਰੀ ਔਕਾਤ ਨਹੀਂ ਸੀ ਕੋਈ ਹੋਣੀ, ਬੜੇ ਦੁਨੀਆ ਦੇ ਪਾਇਲਟ ਤੁਰੇ ਫਿਰਦੇ ਆ, ਪਰ ਇਹ ਬੰਦਾ ਭੁੱਖੜ ਸੀ, ਇਹਨੂੰ ਖਾਣਾ ਨਹੀਂ ਆਇਆ। ਮੈਂ ਤੁਹਾਨੂੰ ਹੋਰ ਵੀਡੀਓ ਦਿਖਾਉਣਾ, ਤੁਹਾਨੂੰ ਸੌਖੇ ਤਰੀਕੇ ਨਾਲ ਸਮਝ ਆ ਜਾਵੇ ਵੀ ਬੰਦਾ ਕਰਦਾ ਕੀ ਆ। ਹੁਣ ਆਹ ਵੀਡੀਓ ਦੇਖੋ ਤੁਸੀਂ। ਹੁਣ ਇੱਥੇ ਜਿਹੜਾ ਘਰ ਦਾ ਮਾਲਕ ਆ, ਕੁੱਤਿਆਂ ਨੂੰ ਛੱਡ ਰਿਹਾ ਜੀ ਦੋ। ਹਾਲਾਂਕਿ ਮਾਲਕ ਦੀ ਜ਼ਿੰਮੇਵਾਰੀ ਬਣਦੀ ਆ ਵੀ ਕੁੱਤਿਆਂ ਨੂੰ ਰੱਜ ਕੇ ਦੇਣਾ, ਜੇ ਉਹਨੇ ਪਾਲੇ ਹੋਏ ਆ ਤਾਂ। ਇੱਕ ਕੁੱਤੇ ਨੂੰ ਛੱਡਿਆ ਤਾਂ ਸਬਰ ਨਾਲ ਖਾ ਰਿਹਾ, ਉਹ ਸਿਆਣਾ ਸੀ ਕੁੱਤਾ। ਦੂਸਰਾ ਕੁੱਤਾ ਹੁਣ ਆ ਗਿਆ ਜੀ, ਇਹਦਾ ਸਾਰਾ ਕੁਝ ਖਿਲਾਰ ਗਿਆ। ਮਤਲਬ ਇਹਨੂੰ ਮੈਂ ਇੱਕੋ ਵਾਰ 'ਚ ਭੁੱਖ ਕੱਢ ਲਾਂ ਸਾਰੀ, ਮੈਂ ਛੱਡਾਂ ਕੱਖ ਨਾ, ਮੈਂ ਖਾਈ ਜਾਵਾਂ, ਹਨਾ। ਇਹ ਇਹੋ ਜਿਹੇ ਇਹਨਾਂ ਦੇ ਲੋਕਾਂ ਦੀ ਬਿਰਤੀ ਹੈ, ਜਿਹੜੀ ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਂ ਜਿਹੜੀ ਹੁੰਦਾ ਆ ਜਿਉ ਕੂਕਰ ਹਰਕਾਇਆ ਧਾਵੈ, ਇੱਦਾਂ ਹੀ ਫਿਰ ਗੁਰੂ ਮਹਾਰਾਜ ਕਹਿੰਦੇ ਵੀ ਤਿਉ ਲੋਭੀ ਜੰਤ ਨਾ ਜਾਣੇ, ਭੱਖ ਅਭੱਖ ਸਭ ਖਾਏ। ਇਹਨਾਂ ਦੀ ਬਿਰਤੀ ਇਹ ਹੈ ਨਾ ਕੂਕਰਾਂ ਦੀ, ਕੁੱਤਿਆਂ ਦੀ। ਹੁਣ ਦੂਸਰੀ ਵੀਡੀਓ ਇੱਕ ਹੋਰ ਦੇਖ ਲਓ ਤੁਸੀਂ, ਉਹਦੇ ਵਿੱਚ ਹੁਣ ਆਹ ਕੁੱਤਾ ਹੈ ਜੀ, ਇਹਨੂੰ ਮਾੜਾ ਦੇਖੋ ਤੁਸੀਂ, ਛੋਟਾ ਬੱਚਾ ਕੁੱਤਾ ਹਲੇ। ਹੁਣ ਇਹ ਕੁੱਤਾ ਲਾਲਚੀ ਇੰਨਾ ਆ ਵੀ ਆਪਣੀ ਮਾਂ ਨੂੰ ਵੀ ਖਾਣ ਨਹੀਂ ਦੇ ਰਿਹਾ, ਕਹਿੰਦਾ ਕਿ ਸਾਰਾ ਕੁਝ ਮੈਂ ਖਾ ਲਾਂ। ਹੁਣ ਇਸ ਬੇਵਕੂਫ ਕੁੱਤੇ ਨੂੰ ਜਿਹੜਾ ਕੱਲ੍ਹ ਨੂੰ ਮੰਨ ਲਓ ਹੁਣ ਜਿਹੜਾ ਜਿੰਨੇ ਬੰਦੇ ਨੇ ਰੋਟੀ ਪਾਈ ਆ ਜਾਂ ਖਾਣ ਨੂੰ ਦਿੱਤਾ ਇਹਨਾਂ ਨੂੰ, ਜੇ ਮੰਨ ਲਓ ਉਹ ਨਾ ਆਇਆ ਤੇ ਤੇਰੀ ਮਾਂ ਭੁੱਖੀ ਮਰ ਗਈ, ਤੂੰ ਖਾਈ ਗਿਆ, ਆਪਣੀ ਮਾਂ ਦੇ ਹਿੱਸੇ ਦਾ ਵੀ ਖਾਏਗਾ, ਤੇਰੀ ਮਾਂ ਭੁੱਖੀ ਮਰ ਗਈ, ਫਿਰ ਤੂੰ ਕੀ ਕਰੇਂਗਾ ਭਰਾਵਾ? ਜੇ ਤੂੰ ਹੁਣ ਦਸ ਮਿੰਟ ਭੁੱਖਾ ਰਹਿ ਲੇਗਾ, ਤੇਰੀ ਮਾਂ ਨੇ ਤੈਨੂੰ ਭੁੱਖਾ ਨਹੀਂ ਰਹਿਣ ਦੇਣਾ, ਤੇਰੀ ਮਾਂ ਨੇ ਤੈਨੂੰ ਦੁੱਧ ਪਿਆ ਦੇਣਾ, ਤੈਨੂੰ ਤੈਨੂੰ ਰਜਾ ਕੇ ਸਵਾਊਗੀ। ਪਰ ਇਹ ਬੰਦਾ ਲਾਲਚੀ ਹੈ, ਕੁੱਤਾ ਇੰਨਾ ਛੋਟਾ ਜਿਹਾ ਕਤੂਰਾ ਹਲੇ, ਲਾਲਚੀ ਇੰਨਾ ਵੀ ਕਹਿੰਦਾ ਕਿ ਨਹੀਂ, ਮੈਂ ਆਪਣੀ ਮਾਂ ਨੂੰ ਵੀ ਨਹੀਂ ਖਾ ਦੇ ਖਾਣ ਦੇਣਾ, ਮਾਂ ਮਰਦੀ ਤੇ ਮਰ ਜੇ, ਮੇਰਾ ਢਿੱਡ ਭਰਨਾ ਚਾਹੀਦਾ ਹੈ। ਇਹ ਗੱਲ ਅਮਰਪ੍ਰੀਤ ਦੇ ਉੱਪਰ ਪੂਰੇ ਤਰੀਕੇ ਨਾਲ ਢੁਕਦੀ ਹੈ ਵੀ ਖਾਲਸਾ ਏਡ ਮਰਦੀ ਆ ਤਾਂ ਮਰ ਜੇ, ਮੇਰਾ ਢਿੱਡ ਭਰਨਾ ਚਾਹੀਦਾ, ਮੈਂ ਖਾ ਲਾਂ, ਹੜੱਪ ਲਾਂ ਸਾਰਾ ਕੁਝ। ਇਹਨੇ ਖਾਲਸਾ ਏਡ ਦੇ ਨਾਲ ਉਹੀ ਕੁਝ ਕੀਤਾ ਹੈ। ਤੁਸੀਂ ਸੀਰੀਆ ਗਏ, ਤੁਸੀਂ ਇਰਾਕ ਗਏ, ਤੁਸੀਂ ਟਰਕੀ ਗਏ, ਤੁਸੀਂ ਜਿੱਥੇ ਮਰਜ਼ੀ ਗਏ, ਨੇਪਾਲ ਭੁਚਾਲ ਆਏ, ਪਾਕਿਸਤਾਨ ਚ ਆਏ, ਪੰਜਾਬ 'ਚ ਵੀ ਤੁਸੀਂ ਸੇਵਾ ਕਰਦੇ ਹੋ, ਉਹ ਪੈਸਾ ਕਿੱਥੋਂ ਆਉਂਦਾ ਹੈ? ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਤੁਸੀਂ ਸੇਵਾ ਕਰਦੇ ਹੋ, ਪੈਸਾ ਤੁਹਾਨੂੰ ਕੌਣ ਲੋਕ ਦਿੰਦੇ ਆ? ਕੀ ਉਹਦਾ ਪੈਟਰਨ ਚੈੱਕ ਕਰਾਓਗੇ ਸਾਨੂੰ?
ਅੱਸੀ, ਮੇਰਾ ਖਿਆਲ ਅੱਸੀ, ਸੱਤਰ, ਅੱਸੀ, ਨੱਬੇ ਪਰਸੈਂਟ ਪੈਸਾ ਸਾਰਾ ਦਾ ਸਾਰਾ ਜਿਹੜਾ ਸਿੱਖ ਪੰਥ ਦੇ ਰਿਹਾ, ਤੇ ਫਿਰ ਕਿ ਸਿੱਖ ਪੰਥ ਤੁਹਾਨੂੰ ਸਵਾਲ ਵੀ ਨਹੀਂ ਪੁੱਛ ਸਕਦਾ? ਇਹ ਤੁਹਾਨੂੰ ਆਪ ਚੀਜ਼ਾਂ ਨੰਗੀਆਂ ਕਰਨੀਆਂ ਪੈਣਗੀਆਂ। ਹੋਰ ਵੀ ਬੜੀਆਂ ਜਥੇਬੰਦੀਆਂ ਕਵਾਤਰੇ ਸ਼ਵਾਤਰੇ ਵਰਗੇ, ਚਲੋ ਮੈਨੂੰ ਕਿਸੇ ਨੇ ਉਲਾਂਭਾ ਦਿੱਤਾ ਸੀ ਵੀ ਤੁਸੀਂ ਕਵਾਤਰੇ ਬਾਰੇ ਨਹੀਂ ਬੋਲਦੇ, ਉਹ ਜਿਹੜਾ ਹੈ ਹੀ ਪੁਲਿਸ ਦਾ ਟਾਊਟ ਆ, ਮੈਂ ਉਹਦੇ ਬਾਰੇ ਕੀ ਬੋਲਾਂ? ਜਿਹਦੀ ਰੋਟੀ ਹੀ ਪੁਲਿਸ ਦੇ ਕਮਾਈ ਤੇ ਚੱਲਦੀ ਹੈ, ਪੁਲਿਸ ਦੀ ਟਾਊਟਗਿਰੀ ਚਾਪਲੂਸੀਆਂ ਕਰਕੇ, ਸਰਕਾਰਾਂ ਦੀਆਂ ਚਾਪਲੂਸੀਆਂ ਕਰ ਕਰਕੇ ਚੱਲਦੀ, ਤੇ ਉਹਦੇ ਬਾਰੇ ਕੀ, ਉਹਦਾ ਸਭ ਸਭ ਕੁਝ ਕਲੀਅਰ ਆ ਉਹਦੇ ਬਾਰੇ, ਉਹਦੇ ਬਾਰੇ ਕੀ ਗੱਲ ਕਰਨੀ ਨੀਚ ਬੰਦੇ ਬਾਰੇ। ਸੋ ਇਹ ਸੇਵਾ ਦਾ ਧੰਦਾ ਹੈ ਜੀ ਇੱਕ। ਜੇ ਅਮਰਪ੍ਰੀਤ ਕਹਿੰਦਾ ਜੀ ਲੋਕਾਂ ਨੂੰ ਮੱਤਾਂ ਦਿੰਦਾ ਫਿਰਦਾ ਜੀ ਬਿਜ਼ਨਸ ਕਰਨੇ ਚਾਹੀਦੇ ਆ, ਸਾਡੀ ਯੂਥ ਨੂੰ ਪਤਾ ਨਹੀਂ ਹੈਗਾ ਜੀ, ਉਹ ਬਾਹਰ ਚਲੇ ਜਾਂਦੇ ਹੈਗੇ ਆ, ਸੈਂਟਰ ਸਰਕਾਰ ਦੀਆਂ ਬੜੀਆਂ ਪਾਲਿਸੀਆਂ ਨੇ, ਬੜੇ ਸਟਾਰਟਅਪਸ ਹੈਗੇ ਆ ਜੀ, ਫਿਰ ਤੂੰ ਤੈਨੂੰ ਤੂੰ ਖਾਲਸਾ ਏਡ ਛੱਡ ਕੇ ਤੇ ਕੋਈ ਬਿਜ਼ਨਸ ਕਿਉਂ ਨਹੀਂ ਸ਼ੁਰੂ ਕੀਤਾ? ਤੂੰ ਫਿਰ ਸੇਵਾ ਦੇ ਧੰਦੇ 'ਚ ਹੀ ਆ ਗਿਆ। ਪਤਾ ਨਾ ਇੱਥੇ ਸੇਵਾ ਕਿਵੇਂ ਹੁੰਦੀ ਹੈ। ਫਿਰ ਹੁਣ ਇੱਥੇ ਚੱਲ ਕੀ ਰਿਹਾ ਇਸ ਟਾਈਮ ਵੀ ਜਿੰਨਾ ਰਾਸ਼ਨ ਪਿੰਡਾਂ ਦੇ ਵਿੱਚ ਵੰਡਿਆ ਜਾ ਰਿਹਾ, ਉਹ ਲੋਕ ਅੱਸੀ ਪਰਸੈਂਟ ਜਿਹੜਾ ਰਾਸ਼ਨ ਆ ਲੋਕ ਇੱਧਰੋਂ ਉੱਧਰੋਂ ਇਕੱਠਾ ਕਰਕੇ ਦੇ ਰਹੇ ਆ, ਆਪ ਦੇ ਰਹੇ। ਮੰਨ ਲਓ ਕਿ ਬੰਦਾ ਹਰਿਆਣੇ ਤੋਂ ਆਇਆ, ਰਾਸ਼ਨ ਚਾਹੀਦਾ ਅੰਮ੍ਰਿਤਸਰ, ਕੋਈ ਬੰਦਾ ਬਠਿੰਡੇ ਤੋਂ ਆ ਗਿਆ, ਕੋਈ ਫਰੀਦਕੋਟ ਤੋਂ ਆ ਗਿਆ, ਹੁਣ ਉੱਥੇ ਦੋ ਚਾਰ ਦਿਨ, ਹਫ਼ਤਾ ਦਸ ਦਿਨ ਬੰਦਾ ਤਾਂ ਰਹਿੰਦਾ ਨਹੀਂ, ਅਗਲਾ ਕਹਿੰਦਾ ਵੀ ਠੀਕ ਹੈ ਆਹ ਸੰਸਥਾ ਹੈਗੀ ਇਹਨਾਂ ਨੂੰ ਫੜਾ ਦਿਓ। ਹੁਣ ਉੱਥੇ ਕਹਿੰਦਾ ਵੀ ਸੰਸਥਾ ਦੇ ਆਪਣੇ ਸਟੀਕਰ ਲੱਗ ਗਏ, ਸੰਸਥਾ ਵਾਲੇ ਆਪਣੀਆਂ ਵਰਦੀਆਂ ਪਾ ਕੇ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਇਕੱਠਾ ਕੀਤਾ ਹੋਇਆ ਰਾਸ਼ਨ ਉਹ ਵੰਡ ਰਹੇ ਆ, ਲੋਕ ਆਪਣਾ ਡੀਜ਼ਲ ਵੀ ਦੇ ਰਿਹਾ, ਲੋਕ ਪੈਸੇ ਵੀ ਦੇ ਕੇ ਜਾ ਰਹੇ ਆ, ਉਹ ਸਾਰਾ ਕੁਛ ਇਹਨਾਂ ਨੂੰ ਫੜਾ ਕੇ ਜਾ ਰਿਹਾ। ਵੰਡ ਕੌਣ ਰਿਹਾ? ਇਹ ਬੰਦੇ। ਨਾਮ ਕਿਹਦਾ ਚੱਲ ਰਿਹਾ ਜੀ? ਇਹਨਾਂ ਦਾ। ਜਿਹੜੀ ਨਗਦੀ ਇਹਨਾਂ ਦੇ ਖਾਤਿਆਂ 'ਚ ਆ ਰਹੀ ਹੈ ਉਹਦਾ ਹਿਸਾਬ ਕਿਤਾਬ ਕੋਈ ਨਹੀਂ ਦੱਸ ਰਿਹਾ ਵੀ ਤੁਹਾਡੇ ਖਾਤਿਆਂ 'ਚ ਕਿੰਨੇ ਕੁ ਪੈਸੇ ਇਕੱਠੇ ਹੋ ਗਏ ਹੁਣ ਤੱਕ, ਦੱਸਦੇ ਕਿਉਂ ਨਹੀਂ ਤੁਸੀਂ? ਜਾਂ ਪਹਿਲਾਂ ਤੁਸੀਂ ਕਿੰਨੀ ਕਮਾਈ ਕਰ ਲਈ? ਕਿਸੇ ਸੰਸਥਾ ਨੇ ਵੀ ਨਹੀਂ ਦੱਸਿਆ। ਕਿੰਨੇ ਮੀਡੀਆ ਵਾਲਿਆਂ ਨੇ ਅਪੀਲਾਂ ਕਰ ਕਰਕੇ ਜੀ ਅਸੀਂ ਪੈਸੇ ਭੇਜ ਰਹੇ ਹਾਂ ਜੀ, ਬੜੀ ਮਾਰ ਪੈ ਗਈ ਜੀ ਪੰਜਾਬ ਨੂੰ, ਪੈਸੇ ਭੇਜੋ, ਪੈਸੇ ਭੇਜੋ ਨਾ। ਬੜੇ ਇੱਥੇ ਯੂਕੇ ਦੇ ਵਿੱਚ ਵੀ ਚੈਨਲਾਂ ਦੇ ਵਿੱਚ ਅਪੀਲਾਂ ਹੋਈਆਂ, ਦੁਨੀਆ ਭਰ ਦੇ ਵਿੱਚ ਅਪੀਲਾਂ, ਕਿਸੇ ਨੇ ਦੱਸਿਆ ਵੀ ਇੰਨੇ ਪੈਸੇ ਸਾਡੇ ਕੋਲ ਇਕੱਠੇ ਹੋ ਗਏ ਜਾਂ ਕਿਸ ਤਰੀਕੇ ਨਾਲ ਤੁਸੀਂ ਲਾਏ, ਕਿੱਥੇ ਲਾਏ ਆ? ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਮਤਲਬ ਤੁਸੀਂ ਲੋਕ ਦੇਖਦੇ ਨਹੀਂ, ਤੁਹਾਨੂੰ ਹਿਸਾਬ ਕਿਤਾਬ ਲੈਣਾ ਚਾਹੀਦਾ ਹੈ ਹਰ ਗੱਲ ਦੇ ਵਿੱਚ। ਤੁਸੀਂ ਜੇ ਪੈਸੇ ਦਿੰਦੇ ਹੋ ਤਾਂ ਆਪਾਂ, ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀ, ਐਸ ਜੀ ਪੀ ਸੀ ਦਾ ਆਪਾਂ ਹਾਲ ਇਸੇ ਤਰੀਕੇ ਨਾਲ ਮਾੜਾ ਕਰਵਾ ਲਿਆ। ਸਮਾਂ ਰਹਿੰਦੇ ਉਹਨਾਂ ਨੂੰ ਕਾਊਂਟ ਅਕਾਊਂਟੇਬਿਲਟੀ ਫਿਕਸ ਨਹੀਂ ਕੀਤੀ, ਉਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਜ਼ਿੰਮੇਵਾਰ ਨਹੀਂ ਬਣਾਇਆ, ਉਹਨਾਂ ਦੇ ਕੋਲੋਂ ਹਿਸਾਬ ਕਿਤਾਬ ਨਹੀਂ ਲਿਆ, ਤੇ ਅੱਜ ਆਪਾਂ ਲੜਦੇ ਫਿਰਦੇ ਆ ਨਾ ਉਹਨਾਂ ਦੇ ਨਾਲ, ਧਰਨੇ ਲਾਉਂਦੇ ਫਿਰਦੇ ਆ, ਡਾਂਗੋ ਡਾਂਗੀ ਹੁੰਦੇ ਫਿਰਦੇ, ਫਿਰ ਦੋਸ਼ ਦਿੰਦੇ ਐਸ ਜੀ ਐਸ ਜੀ ਪੀ ਸੀ ਦੀ ਟਾਸਕ ਫੋਰਸ ਨੂੰ ਵੀ ਉਹਦੀ ਪੱਗਾਂ ਲਾਹ ਦਿੰਦੀ, ਫਲਾਣਾ ਕਰ ਲੈਂਦੀ। ਤੇ ਪਹਿਲਾਂ ਸੁੱਤੇ ਸੀ ਅਸੀਂ, ਜਦੋਂ ਨਿੱਕੀਆਂ ਨਿੱਕੀਆਂ ਗਲਤੀਆਂ ਕਰਦੇ ਆ ਰਹੇ ਸੀ ਉਦੋਂ ਹਿਸਾਬ ਕਿਤਾਬ ਲੈਣੇ ਚਾਹੀਦੇ ਸੀ, ਉਦੋਂ ਇਹਨਾਂ ਨੂੰ ਕੰਨ ਹੋ ਜਾਂਦੇ ਵੀ ਹਾਂ ਸਾਡੇ ਤੇ ਲੋਕ ਬੈਠੇ ਆ। ਅੱਜ ਬੜੇ ਵੱਡੇ ਪੱਧਰ ਤੇ ਦੇਖੋ, ਸੋ ਅੱਜ ਸਾਨੂੰ ਕਈਆਂ ਨੂੰ ਲੋਕਾਂ ਨੂੰ ਲੱਗਦਾ ਹੋਵੇ ਬੜੇ ਬੜੇ ਵੱਡੇ ਸਿੰਗਰ ਆ ਰਹੇ ਆ ਜੀ, ਪੈਸਾ ਦੇ ਰਹੇ ਆ। ਉਹ ਭਾਈ ਇੱਕ ਸਿਸਟਮ ਦਾ ਹਿੱਸਾ ਬਣ ਕੇ ਚੱਲਦੇ ਆ, ਸਿਸਟਮ ਉਹਨਾਂ ਨੂੰ ਉਹਨਾਂ ਕੁ ਅਲਾਓ ਕਰ ਰਿਹਾ ਤਾਂ ਕਿ ਉਹਨਾਂ ਦੀ ਛਵੀ ਜਿਹੜੀ ਹੈ ਬਿਲਡਅਪ ਕੀਤੀ ਜਾਵੇ, ਉਹਨਾਂ ਨੂੰ ਸਮਾਜ ਦੇ ਵਿੱਚ ਸਥਾਪਿਤ ਕੀਤਾ ਜਾਵੇ ਤੇ ਸਮਾਂ ਆਉਣ ਤੇ ਉਹਨਾਂ ਨੂੰ ਸਰਕਾਰ ਦੇ ਪੱਖ ਦੇ ਵਿੱਚ ਵਰਤਿਆ ਜਾਵੇ। ਤੁਸੀਂ ਜੇ ਜਿਹਨੂੰ ਕੋਈ ਭੁਲੇਖਾ ਆ, ਉਹ ਯੂਰੀ ਬੇਜ਼ਮਨੋਵ ਦੀ ਰਿਪੋਰਟ ਸਾਰੀ ਪੜ੍ਹ ਲੇ, ਬੜੀ ਡਿਟੇਲ ਦੇ ਵਿੱਚ, ਬੜੇ ਸੌਖੇ ਸ਼ਬਦਾਂ ਦੇ ਵਿੱਚ ਉਹਨੇ ਪੂਰੀ ਤੱਥਾਂ ਦੇ ਹਿਸਾਬ ਨਾਲ ਗੱਲ ਲਿਖੀ, ਕਿਉਂਕਿ ਉਹ ਖੁਦ ਇਸ ਸਿਸਟਮ ਦਾ ਪਾਰਟ ਰਹਿ ਚੁੱਕਿਆ ਵੀ ਕਿਵੇਂ ਉਹ ਲੋਕਾਂ ਨੂੰ ਵਰਤਦੇ ਸੀ, ਧਾਰਮਿਕ ਅਦਾਰੇ ਕਿਵੇਂ ਵਰਤੇ ਜਾਂਦੇ ਸੀ, ਵਿੱਦਿਅਕ ਅਦਾਰਿਆਂ ਨੂੰ ਕਿਵੇਂ ਵਰਤਿਆ ਜਾਂਦਾ ਸੀ, ਜਿਹੜੇ ਕਲਾਕਾਰ ਨੇ, ਆਰਟਿਸਟ ਨੇ, ਉਹਨਾਂ ਨੂੰ ਕਿਵੇਂ ਵਰਤਿਆ ਜਾਂਦਾ ਸੀ, ਪੱਤਰਕਾਰਾਂ ਨੂੰ, ਮੀਡੀਆ ਨੂੰ ਕਿਵੇਂ ਵਰਤਿਆ ਜਾਂਦਾ ਸੀ, ਫਿਲਮ ਇੰਡਸਟਰੀਆਂ ਨੂੰ ਕਿਵੇਂ ਵਰਤਿਆ ਜਾਂਦਾ ਸੀ, ਵੱਡੀਆਂ ਵੱਡੀਆਂ ਫਿਲਮਾਂ ਕਿਵੇਂ ਸਪਾਂਸਰ ਹੁੰਦੀਆਂ ਸੀ, ਕਿਵੇਂ ਵੱਡੇ ਵੱਡੇ ਅਵਾਰਡ ਦਿੱਤੇ ਜਾਂਦੇ ਸੀ ਤਾਂ ਕਿ ਲੋਕਾਂ ਦੇ ਵਿੱਚ ਇੱਕ ਛਵੀ ਬਿਲਡਅਪ ਕੀਤੀ ਜਾ ਸਕੇ। ਸੋ ਇਹ ਕੁਛ ਤੁਹਾਡਾ ਸਾਰੇ ਸਾਰੇ ਸਾਹਮਣੇ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤਾਂ ਉਦੋਂ ਕਿੰਨੇ ਸਿੰਗਰਾਂ ਦੇ ਘਰ ਰੇਡਾਂ ਪਈਆਂ ਸੀ, ਕਿਉਂਕਿ ਉਹਨਾਂ ਨੇ ਗਾਣੇ ਗਾਏ ਸੀ ਕਿਸਾਨਾਂ ਦੇ ਪੱਖ ਦੇ ਵਿੱਚ। ਉਦੋਂ ਬਾਅਦ ਸਾਰੇ ਸਿੰਗਰ ਠੰਡੇ ਕਰ ਲਏ ਉਹਨਾਂ ਨੇ, ਉਹਨਾਂ ਦੇ ਕੱਚੇ ਰਿਕਾਰਡ, ਇਨਕਮ ਇਨਕਮ ਟੈਕਸ ਦੀਆਂ ਚੀਜ਼ਾਂ, ਜਾਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਹਾਡੀਆਂ ਚੀਜ਼ਾਂ ਨਹੀਂ ਅਸੀਂ ਪ੍ਰਮੋਟ ਹੋਣ ਦੇਣੀਆਂ, ਤੁਹਾਨੂੰ ਅਸੀਂ ਇੰਡੀਆ 'ਚ ਕੰਮ ਨਹੀਂ ਕਰਨ ਦੇਣਾ, ਤਾਂ ਸਾਰੇ ਡਰ ਕੇ ਸਾਰੇ ਲੱਤ ਥੱਲੋਂ ਕੱਢ ਲਏ ਉਹਨਾਂ ਨੇ। ਹੁਣ ਜੇ ਕੋਈ ਤੁਹਾਨੂੰ ਲੱਗਦਾ ਵੀ ਹੈ ਵੀ ਉਹ ਇੱਦਾਂ ਕੋਈ ਕਰ ਰਿਹਾ, ਤਾਂ ਇਹੋ ਜਿਹਾ ਕੋਈ ਸਿਸਟਮ ਤੁਹਾਡੇ ਸਾਹਮਣੇ ਨਹੀਂ ਬਚਿਆ। ਉਸ ਸਿਸਟਮ ਨੇ, ਸਰਕਾਰਾਂ ਨੇ, ਏਜੰਸੀਆਂ ਨੇ ਕਾਬੂ ਕਰ ਲਿਆ। ਤੇ ਇਹੀ ਕੁਛ ਇਹਦੇ ਨਾਲ ਅਮਰਪ੍ਰੀਤ ਨਾਲ ਵੀ ਹੋਇਆ। ਇਹਦੀਆਂ ਚੋਰੀਆਂ ਠੱਗੀਆਂ ਜੋ ਕੁਛ ਖਾਲਸਾ ਏਡ ਦੇ ਵਿੱਚ ਕਰਦਾ ਰਿਹਾ ਆ, ਜੇ ਅਮਰਪ੍ਰੀਤ ਸੱਚਾ ਆ, ਖੁਦ ਇੱਕ ਐਫੀਡੇਵਿਟ ਦੇ ਕੇ ਆਪਣੀ ਇਨਕੁਆਇਰੀ ਦੀ, ਓਪਨ ਇਨਕੁਆਇਰੀ ਦੀ ਮੰਗ ਕਰ ਸਕਦਾ ਆ। ਅਸੀਂ ਵੀ ਦੇਖਣਾ ਚਾਹਾਂਗੇ ਵੀ ਕਿੰਨਾ ਕੁ ਸੱਚਾ ਆ, ਕਿੰਨੇ ਫਿਰ, ਕਿਉਂਕਿ ਘਾਲੇ ਮਾਲੇ ਦਾ ਅਸੀਂ ਕਾਗਜ਼ ਤਾਂ ਸਾਡੇ ਕੋਲ ਪਏ ਹੀ ਆ ਸਾਰੇ। ਅਸੀਂ ਦੇਖਣਾ ਚਾਹੁੰਦੇ ਹਾਂ ਵੀ ਜੇ ਬੰਦੇ ਖੁਦ ਆਪ ਆ ਕੇ ਜ਼ਿੰਮੇਵਾਰੀ ਨਾਲ ਜਵਾਬ ਦੇ ਦੇਣ ਤਾਂ ਵਧੀਆ ਰਹੂਗਾ। ਜੇ ਅਸੀਂ ਕੁਝ ਗੱਲਾਂ ਕਰਾਂਗੇ ਫਿਰ ਵੱਡੇ ਵੱਡੇ ਲੋਕਾਂ ਨੂੰ, ਜ਼ਿੰਮੇਵਾਰ ਜਿਹੜੇ ਬਣੇ ਫਿਰਦੇ ਅੱਜ ਸਿੱਖੀ ਦੇ ਨਾਂ ਤੇ, ਉਹਨਾਂ ਨੂੰ ਵੀ ਜਵਾਬ ਦੇਣੇ ਪੈਣੇ ਆ ਵੀ ਭਾਈ ਇਹ ਹੋਇਆ ਤੇ ਹੋਇਆ ਕਿਉਂ, ਤੁਹਾਨੂੰ ਪਤਾ ਸੀ, ਤੁਸੀਂ ਜਾਣ ਜਾਣ ਬੁੱਝ ਕੇ ਚੀਜ਼ਾਂ ਇਗਨੋਰ ਕਰਦੇ ਰਹੇ। ਜਦੋਂ ਪਤਾ ਲੱਗਣਾ ਨਹੀਂ ਜੀ ਭਾਈ ਸਾਹਿਬ ਜੀ ਤਾਂ ਕੈਨੇਡਾ ਦੇ ਟੂਰ ਲੱਗ ਰਹੇ ਨੇ, ਭਾਈ ਸਾਹਿਬ ਰੁੱਸ ਜਾਂਦੇ ਸੀ ਕਈ ਵਾਰੀ। ਜਦੋਂ ਭਾਈ ਸਾਹਿਬ ਨੇ ਰੁੱਸਣਾ ਠੱਗ ਜੀ ਨੇ, ਤਾਂ ਚਲੋ ਜੀ ਅਮਰੀਕਾ ਦਾ ਟੂਰ ਲਵਾ ਲਓ ਜੀ ਪਰਿਵਾਰ ਸਮੇਤ, ਚਲੋ ਜੀ ਅੱਜ ਕੈਨੇਡਾ ਚੱਲ ਜਾਓ ਤੁਸੀਂ, ਚਲੋ ਜੀ ਅੱਜ ਇੰਗਲੈਂਡ ਚੱਲ ਜਾਓ ਜੀ ਤੁਸੀਂ, ਹੈ ਨਾ। ਭਾਈ ਸਾਹਿਬ ਜਦੋਂ ਰੁੱਸ ਜਾਂਦੇ ਜਾਂ ਨਾਰਾਜ਼ਗੀਆਂ ਹੋਣੀਆਂ। ਸੋ ਇਹਨਾਂ ਨੇ ਬੜੇ ਲਾਡ ਪਿਆਰ ਕੀਤੇ ਸੀ। ਸੋ ਉਹੀ ਜਿਹੜੀ ਗੱਲ ਆ ਗਈ, ਮੈਂ ਤੁਹਾਨੂੰ ਕਤੂਰੇ ਵਾਲੀ ਵੀਡੀਓ ਦਿਖਾਈ ਸੀ ਵੀ ਕਤੂਰਾ ਆਪਣੀ ਮਾਂ ਨੂੰ ਤੱਕ ਮਾਰਨ ਗਿਆ। ਤਾਂ ਜਿਸ ਮਾਂ ਨੇ, ਜਿਸ ਖਾਲਸਾ ਏਡ ਨੇ ਇਸ ਕਤੂਰੇ ਨੂੰ ਪਾਲਿਆ, ਇਹ ਕਤੂਰਾ ਉਸੇ ਮਾਂ ਦੇ ਮੂੰਹ ਚੋਂ ਬੁਰਕੀਆਂ ਖੋਹੰਦਾ ਰਿਹਾ। ਉਸ ਖਾਲਸਾ ਏਡ ਦੀ ਜਿਹੜਾ ਬੜਾ ਵੱਡਾ ਡੈਂਟ ਇਸ ਬੰਦੇ ਨੇ, ਇਹਨਾਂ ਚਾਰ ਪੰਜ ਬੰਦਿਆਂ ਨੇ ਰਲ ਕੇ ਪਾਇਆ, ਪਰ ਸਭ ਤੋਂ ਜਿਹੜਾ ਮੇਨ ਹੱਥ ਇਸ ਕਤੂਰੇ ਦਾ ਹੀ ਆ, ਅਮਰਪ੍ਰੀਤ ਸਿੰਘ ਨਾਂ ਦੇ ਵਰਗੇ ਠੱਗ ਦਾ। ਸੋ ਐਵੇਂ ਹੀ ਇੱਕ ਦੂਸਰਾ ਸ਼ੈਂਪੀ ਆ ਮੱਕੜ, ਸਿਮਰਨਜੋਤ ਮੱਕੜ, ਜਿਹੜਾ ਪੱਤਰਕਾਰ ਆ ਆਪਣੇ ਆਪ ਦੇ ਵਿੱਚ, ਉਹ ਵੀ ਇੱਕ ਸਿਸਟਮ ਦਾ ਬੜਾ ਸੋਹਣਾ ਪਾਰਟ ਬਣ ਕੇ ਚੱਲ ਰਿਹਾ ਆ। ਤੁਸੀਂ ਦੇਖੋ ਵੀ ਜਿੰਨੇ ਸਿਰੇ ਦੇ ਸਿਰੇ ਬੇਈਮਾਨ ਬੰਦੇ ਹੋਣਗੇ, ਉਹਨਾਂ ਨੂੰ ਕੱਢ ਕੇ ਲੋਕਾਂ ਸਾਹਮਣੇ ਲੈ ਕੇ ਆ ਰਿਹਾ। ਜਿਸ ਗੱਲ ਦਾ ਕੋਈ ਮਤਲਬ ਨਹੀਂ ਬਣਦਾ ਉਹਦੇ ਪੋਡਕਾਸਟ ਕਰਕੇ ਲੋਕਾਂ ਵਿੱਚ ਲੈ ਕੇ ਆ ਰਿਹਾ। ਤਾਂ ਲੋਕ ਵੀ ਇੰਨੇ ਬੇਵਕੂਫ ਨੇ, ਬੱਲੇ ਬੱਲੇ ਮੱਕੜ ਸਾਹਿਬ ਨੇ ਸਵਾਲ ਬੜਾ ਖੜਾ ਕਰਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ। ਉਹ ਤੁਹਾਡੇ ਸਿਰ ਤੇ, ਤੁਹਾਡੇ ਵਾਲਾਂ ਨੂੰ, ਤੁਹਾਡੀਆਂ ਪੱਗਾਂ ਨੂੰ ਅੱਜ ਉਹ ਹੱਥ ਪਾ ਕੇ ਬੈਠੇ ਨਹੀਂ ਬੈਠੇ ਤਾਂ ਤੁਸੀਂ ਆਪ ਦੱਸ ਦਿਓ। ਹੁਣ ਕੀ ਗੱਲ ਸੀ, ਕੀ ਮਜਬੂਰੀ ਸੀ ਵੀ ਕੇਪੀਐਸ ਗਿੱਲ ਦੇ ਭਰਾ ਤੇ ਭਰਜਾਈ ਨੂੰ ਸਾਹਮਣੇ ਲੈ ਕੇ ਆਉਣਾ? ਕਿਸੇ ਨੇ ਭੀਖ ਮੰਗੀ ਸੀ ਮੱਕੜ ਦੇ ਕੋਲੋਂ ਵੀ ਮੱਕੜ ਸਾਹਿਬ ਸਾਨੂੰ ਕੇਪੀਐਸ ਗਿੱਲ ਦੇ ਪਰਿਵਾਰ ਦਾ ਪੱਖ ਚਾਹੀਦਾ ਆ?
ਕੱਲ੍ਹ ਨੂੰ ਕੋਈ ਸੂਬੇ ਸਰਹੰਦ ਦੇ ਖਾਨਦਾਨ ਚੋਂ ਕੋਈ ਲੱਭ ਕੇ ਲਿਆਊਗਾ ਤਾਂ ਅਸੀਂ ਦੇਖਾਂਗੇ ਸੂਬੇ ਸਰਹੰਦ ਦੇ ਪਰਿਵਾਰ 'ਚ ਕੀ ਚੱਲਿਆ ਜੀ, ਸੂਬੇ ਸਰਹੰਦ ਤੇ ਕੀ ਬੀਤਦੀ ਸੀ ਜੀ, ਕਿਵੇਂ ਲੜੇ ਜੀ, ਕਿਵੇਂ ਗੁਰੂ ਗੋਬਿੰਦ ਸਿੰਘ ਨੇ ਇੱਦਾਂ ਕਰਤਾ। ਤੁਸੀਂ ਇਹ ਗੱਲਾਂ ਸੁਣਨ ਨੂੰ ਬੈਠੇ ਹੋ ਇੱਥੇ? ਕੀ ਮਜਬੂਰੀ ਕੀ ਸੀ ਮੱਕੜ ਦੀ? ਰਿਸ਼ਤੇਦਾਰੀ ਕੀ ਹੈ ਕੇਪੀਐਸ ਗਿੱਲ ਦੇ ਨਾਲ? ਕਿਸੇ ਨੇ ਸਿੱਖਾਂ ਨੇ ਭੀਖ ਮੰਗੀ ਸੀ ਮੱਕੜ ਦੇ ਕੋਲੋਂ? ਮੱਕੜ ਨੂੰ ਬਕਾਇਦਾ ਪੁਲਿਸ ਵਾਲਿਆਂ ਨੇ ਕਿਹਾ, ਏਜੰਸੀਆਂ ਨੇ ਕਿਹਾ ਵੀ ਹੁਣ, ਕਿਉਂਕਿ ਏਜੰਸੀਆਂ ਨੂੰ ਚਾਹੀਦੇ ਆ ਬੰਦੇ, ਉਹਨਾਂ ਨੇ ਤੁਹਾਡੇ ਦਿਮਾਗ ਟੈਸਟ ਕਰਨੇ ਹੁੰਦੇ ਆ ਵੀ ਗੱਲ ਕੀ ਚੱਲਦੀ ਹੈ। ਦੂਸਰੀ ਗੱਲ, ਕੇਪੀਐਸ ਗਿੱਲ ਦੇ ਭਰਾ ਭਰਜਾਈ ਨੂੰ ਵੀ ਕਿਹਾ ਗਿਆ ਵੀ ਤੁਸੀਂ ਇੰਟਰਵਿਊ ਦੇਣੀ ਹੈ, ਨਹੀਂ ਤਾਂ ਅਗਲਾ ਕਹਿੰਦਾ ਕਿ ਸਾਨੂੰ ਤਾਂ ਜੁੱਤੀਆਂ ਮਾਰਨਗੇ ਲੋਕ। ਉਹ ਨਹੀਂ ਅਗਲੇ ਸਮਾਜ ਦੇ ਵਿੱਚ ਆ ਕੇ ਬੋਲਦੇ ਵੀ ਚਲੋ ਹੁਣ ਠੰਡ ਠੰਡੌਲਾ ਹੋਇਆ ਵੀ ਠੀਕ ਆ, ਕੇਪੀਐਸ ਗਿੱਲ ਨੂੰ ਲੋਕ ਗਾਲਾਂ ਗੂਲਾਂ ਕੱਢੀ ਜਾਂਦੇ, ਅਸੀਂ ਲੋਕਾਂ ਸਾਹਮਣੇ ਆ ਕੇ ਆਪਣੇ ਸ਼ਕਲਾਂ ਦਿਖਾ ਕੇ ਥੋੜ੍ਹੀ ਬਦਨਾਮੀ ਕਰਾਉਣੀ ਹੈ। ਸਿਆਣੇ ਬੰਦੇ ਤਾਂ ਇੱਦਾਂ ਕਰਦੇ ਨਹੀਂ ਹੁੰਦੇ। ਪਰ ਉਹ ਆਏ ਉੱਥੇ, ਦੇਵਤਾ ਵੀ ਕਿਹਾ ਗਿਆ ਮੱਕੜ ਨੇ, ਠੀਕ ਆ, ਸਵਾਲ ਸੂਲ ਪੁੱਛੇ ਹੋਣਗੇ, ਪਰ ਤੁਹਾਡੇ ਸਾਹਮਣੇ ਇੱਕ ਚੀਜ਼, ਜਿਸ ਬੰਦੇ ਨੂੰ ਤੁਸੀਂ ਨਫ਼ਰਤ ਕਰਦੇ ਹੋ, ਜਿਸ ਬੰਦੇ ਨੂੰ ਤੁਸੀਂ ਬੁੱਚੜ ਕਹਿੰਦੇ ਹੋ, ਤੁਹਾਡੇ ਬੱਚਿਆਂ ਦਾ ਕਾਤਲ, ਔਰਤਾਂ ਦਾ ਬਲਾਤਕਾਰੀ, ਉਹਨੂੰ ਸਾਹਮਣੇ ਬਿਠਾ ਕੇ ਜਿਹਦੇ ਬਾਰੇ ਅਸੀਂ ਜੇ ਕੋਈ ਗੱਲ ਕਰਦੇ ਵੀ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਤਾਂ ਉਸ ਟੱਬਰ ਦੇ ਨਾਲ ਮੱਕੜ ਹੋਣੀ ਸਾਹਮਣੇ ਬਹਿ ਕੇ ਇੰਟਰਵਿਊਆਂ ਕਰਦੇ ਹੋਣ, ਕੀ ਮਜਬੂਰੀ ਕੀ ਹੈ? ਇਹ ਮਜਬੂਰੀਆਂ ਨਹੀਂ ਹੁੰਦੀਆਂ, ਮਜਬੂਰ ਸਿਸਟਮ ਕਰ ਦਿੰਦਾ ਹੈ। ਜਦੋਂ ਬੁਰਕੀਆਂ ਸੁੱਟਦਾ ਨਾ ਸਿਸਟਮ, ਫਿਰ ਇਹ ਖਿਲਾਰਦੇ ਆਉਂਦੇ ਚਾਰ ਚੁਫੇਰੇ, ਜਿਵੇਂ ਮੈਂ ਦਿਖਾਈ ਸੀ ਪਹਿਲਾਂ ਕੁੱਤਿਆਂ ਵਾਲੀ ਵੀਡੀਓ ਲਾਲਚੀ ਕੁੱਤਿਆਂ ਦੀ। ਸੋ ਇਹ ਸਿਸਟਮ ਤੁਹਾਡੇ ਸਾਹਮਣੇ ਚੱਲ ਰਿਹਾ। ਮੈਂ ਫਿਰ ਵਾਰ-ਵਾਰ ਗੱਲ ਕਰ ਰਿਹਾ ਵੀ ਯੂਰੀ ਬੈਜਨੋਵ ਦੀ ਵੀਡੀਓ ਜਿਹੜੀ ਆ ਰਿਪੋਰਟ ਆ ਸਾਰੀ, ਤੁਸੀਂ ਕੱਢ ਕੇ ਪੜ੍ਹ ਕੇ ਦੇਖ ਲਓ ਚੰਗੀ ਤਰ੍ਹਾਂ, ਵੀ ਉਹਦੇ ਵਿੱਚ ਤੁਹਾਨੂੰ ਸਾਰੇ ਬੰਦਿਆਂ ਦੇ ਅਸਲੀਅਤ ਪਤਾ ਲੱਗ ਜੂਗੀ ਵੀ ਇਹ ਕਿਵੇਂ ਸਿਸਟਮ ਦਾ ਟੂਲ ਬਣ ਕੇ ਕੰਮ ਕਰਦੇ ਆ ਤੇ ਕਿਵੇਂ ਸਿਸਟਮ ਇਹਨਾਂ ਦੀ ਬੱਲੇ ਬੱਲੇ ਵਾਹ ਵਾਹ ਵਾਹੀ ਕਰਦਾ ਆ, ਤੇ ਵੱਡੇ ਵੱਡੇ ਜਿਹੜੇ ਲੋਕ ਨੇ ਜਿਹੜੇ ਆਲਰੇਡੀ ਪਹਿਲਾਂ ਹੀ ਸਿਸਟਮ ਦਾ ਹਿੱਸਾ ਹੁੰਦੇ, ਉਹ ਫਿਰ ਇਹਨਾਂ ਦੇ ਨਾਲ ਕਿਵੇਂ ਇਹਨਾਂ ਨੂੰ ਬਿਜ਼ਨਸ ਵੀ ਦਿੰਦੇ ਆ, ਸਾਰਾ ਕੁਝ ਕਰਦੇ ਆ। ਕਿਉਂਕਿ ਫਿਰ ਮਹਾਰਾਜ ਨੇ ਬਾਣੀ 'ਚ ਬਿਲਕੁਲ ਠੀਕ ਲਿਖਿਆ, ਸੱਚ ਲਿਖਿਆ ਅੱਜ ਤੋਂ ਚਾਰ ਪੰਜ ਸੌ ਛੇ ਸੌ ਸਾਲ ਪਹਿਲਾਂ ਕਿ ਚੋਰਾਂ, ਯਾਰਾਂ, ਰੰਡੀਆਂ, ਕੁੱਟੜੀਆਂ ਦੀਵਾਨ, ਵੇਦੀਨਾ ਕੀ ਦੋਸਤੀ ਵੇਦੀਨਾ ਕਾ ਖਾਣੋ। ਕਹਿੰਦੇ ਵੀ ਚੋਰ, ਯਾਰ, ਠੀਕ ਹੈ, ਬਦਕਾਰ ਬੰਦੇ, ਰੰਡੀਆਂ, ਬਦ ਜਿਹੜੀਆਂ ਬਦਮਾਸ਼ ਔਰਤਾਂ ਨੇ, ਵੇਸ਼ਵਾਵਾਂ ਨੇ, ਜੁਆਰੀ ਬੰਦੇ ਨੇ, ਇਹਨਾਂ ਸਾਰਿਆਂ ਦੀ ਜਿਹੜੀ ਆਪਸ ਦੇ ਵਿੱਚ ਬੜੀ ਗੂੜ੍ਹੀ ਦੋਸਤੀ ਹੁੰਦੀ ਹੈ, ਬੜੀ ਜਿਹੜੀ ਹੁੰਦੀ ਆ ਸਾਂਝ ਹੁੰਦੀ ਹੈ। ਬੇਗੈਰਤੀ ਬੰਦਿਆਂ ਦੀ, ਬੇਦੀਨੇ ਬੰਦਿਆਂ ਦੀ, ਸਭ ਦਾ ਆਪਸ ਦੇ ਵਿੱਚ ਮੇਲ ਵਰਤਨ ਹੁੰਦਾ, ਸਭ ਦਾ ਖਾਣ ਪੀਣ ਇਕੱਠਾ ਹੁੰਦਾ ਹੈ। ਕਿਉਂਕਿ ਚੋਰ ਨੇ ਚੋਰੀ ਕਰਨੀ, ਡਾਕਾ ਮਾਰ ਕੇ ਉਹਨੇ ਪੈਸੇ ਕਿੱਥੇ ਲੈ ਕੇ ਜਾਣੇ, ਫਿਰ ਅਯਾਸ਼ੀ ਕਰਨੀ ਹੈ, ਅਯਾਸ਼ੀ ਕਿੱਥੇ ਕਰੂਗਾ? ਜੁਆਰੀਆਂ ਦੇ ਅੱਡੇ ਤੇ ਜਾਊਗਾ, ਵੇਸ਼ਵਾਵਾਂ ਦੇ ਕੋਲ ਜਾਊਗਾ, ਹਨਾ। ਫਿਰ ਉਹਨੂੰ ਜਿਹੜੇ ਚੋਰ ਕਿਸਮ ਦੇ, ਲੁਟੇਰੇ ਕਿਸਮ ਦੇ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਲੋੜ ਪੈਣੀ ਆ, ਫਿਰ ਉਹ ਉਹਦੀ ਮਦਦ ਕਰਨਗੇ। ਫਿਰ ਉਹਨੇ ਉਸ ਡਾਕੂ ਨੇ, ਉਸ ਚੋਰ ਨੇ ਸਮਾਜ ਦੇ ਵਿੱਚ ਆਪਣੀ ਛਵੀ ਵੀ ਬਣਾਉਣੀ ਹੈ, ਜਿਵੇਂ ਬੜੇ ਬੜੇ ਡਾਕੂ ਜਿਹੜੇ ਨੇ ਲੁਟੇਰੇ ਸਾਡੇ ਵਿੱਚ ਹੀਰੋ ਬਣਾ ਕੇ ਪੇਸ਼ ਕਰ ਦਿੱਤੇ ਗਏ। ਸੋ ਉਹਨਾਂ ਡਾਕੂਆਂ ਨੂੰ ਪ੍ਰਮੋਟ ਕਰਨ ਵਾਸਤੇ ਫਿਰ ਪੱਤਰਕਾਰ ਵੀ ਚਾਹੀਦੇ ਹੁੰਦੇ ਆ। ਫਿਰ ਉਹ ਪੱਤਰਕਾਰ ਇਹਨਾਂ ਦੇ ਸੋਹਲੇ ਗਾਉਣਗੇ, ਨਹੀਂ ਜੀ ਨਹੀਂ, ਇਹ ਬੜਾ ਚੰਗਾ ਸੀ ਜੀ, ਇਹ ਲੁੱਟ ਕੇ ਜੀ ਗਰੀਬਾਂ ਦੇ ਕੋਲੋਂ ਵੰਡ ਦਿੰਦਾ ਸੀ, ਫਲਾਣਾ ਕਰਦਾ, ਢਮਕਾਣਾ ਕਰਦਾ ਸੀ। ਸੋ ਉੱਥੇ ਫਿਰ ਸਾਰੇ ਬੰਦਿਆਂ ਦਾ ਇੱਕ ਜੁੱਟ ਝੁੰਡ ਹੁੰਦਾ ਜਿਹੜਾ ਸਮਾਜ ਦੇ ਵਿੱਚ ਬੁਰਾਈ ਨੂੰ, ਗੰਦਗੀ ਨੂੰ ਸਥਾਪਿਤ ਕਰਦਾ ਹੈ। ਤਾਂ ਇਹਦੇ ਇਹਦੇ ਬੇਸ ਦੇ ਉੱਪਰ ਹੀ ਸਾਰੀ ਇੱਕ ਰਿਪੋਰਟ ਬੜੀ ਤੱਥਾਂ ਸਮੇਤ, ਕਿਉਂਕਿ ਉਹ ਬੰਦਾ ਖੁਦ ਇਸ ਸਿਸਟਮ ਦਾ ਪਾਰਟ ਰਹਿ ਚੁੱਕਿਆ, ਉਹਨੇ ਲਿਖੀ ਹੋਈ ਹੈ। ਸੋ ਉਹਦੇ ਵਿੱਚ ਉਹਨੂੰ ਪੜ੍ਹਨ ਤੋਂ ਬਾਅਦ ਕੋਈ ਭੁਲੇਖਾ ਫਿਰ ਵੀ ਕੋਈ ਰਹਿੰਦਾ ਆ ਤਾਂ ਫਿਰ ਉਹਦੇ ਵਿੱਚ ਭਾਈ ਸਾਡਾ ਕਸੂਰ ਕੀ, ਅਸੀਂ ਕੀ ਕਰ ਸਕਦੇ ਹਾਂ? ਫਿਰ ਉਹ ਤੁਹਾਡੀ ਆਪਣੀ ਮਰਜ਼ੀ, ਤੁਸੀਂ ਵਾਰ-ਵਾਰ ਗੰਦ ਦੇ ਵਿੱਚ ਹੀ ਡਿੱਗਣਾ, ਖੂਹ ਦੇ ਵਿੱਚ ਹੀ, ਮਤਲਬ ਗੰਦਗੀ ਦੇ ਵਿੱਚ ਹੀ ਹੱਥ ਮਾਰਨੇ ਆ, ਤਾਂ ਉਹ ਤੁਹਾਡੀ ਮਰਜ਼ੀ ਫਿਰ ਲੋਕਾਂ ਦੀ। ਜੇ ਤੁਹਾਨੂੰ ਨਹੀਂ ਸਮਝ ਆ ਗਈ, ਤੁਹਾਡੇ ਨਾਲ ਕਿੰਨਾ ਕੁਛ ਕੀਤਾ, ਕਿੰਨਾ ਦਰਬਾਰ ਸਾਹਿਬ ਢਾਹ ਦਿੱਤਾ ਗਿਆ, ਤੇ ਉੱਥੇ ਤੁਹਾਨੂੰ ਅੱਜ ਲੱਗਦਾ ਵੀ ਇਹ ਗੱਲਾਂ ਪੋਸੀਬਲ ਹੋਣਗੀਆਂ ਜਿੱਦਾਂ ਦੇ ਇੱਕ, ਇੱਕ ਸਾਨੂੰ ਸੁਪਨਿਆਂ ਦੇ ਬਾਗ ਦਿਖਾ ਰਹੇ ਆ? ਬਿਲਕੁਲ ਨਹੀਂ ਪੋਸੀਬਲ ਹੈਗੀਆਂ। ਤੁਹਾਡੇ ਨਾਲ ਠੱਗੀ ਵੱਜ ਰਹੀ ਹੈ, ਤੁਹਾਨੂੰ ਉਹੀ ਕੁਛ ਡਿਲੀਵਰ ਕੀਤਾ ਜਾ ਰਿਹਾ ਜਿਹੜਾ ਕੁਛ ਸਰਕਾਰ ਚਾਹੁੰਦੀ ਹੈ, ਜਿਹੜਾ ਕੁਛ ਗੁਰੂ ਨਾਨਕ ਦੀ ਫਿਲਾਸਫੀ ਦੇ ਉਲਟ ਆ, ਉਹੀ ਕੁਛ ਤੁਹਾਨੂੰ ਪਰੋਸਿਆ ਜਾ ਰਿਹਾ ਤੇ ਤੁਸੀਂ ਉਸ ਚੀਜ਼ਾਂ ਨੂੰ ਸੁਣ ਰਹੇ ਹੋ, ਕਿਉਂਕਿ ਤੁਸੀਂ ਬੇਸਿਕ ਸਿਧਾਂਤ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਨਾਲ ਨਹੀਂ ਜੁੜੇ ਹੋਏ, ਨਾ ਤੁਸੀਂ ਉਹਨਾਂ ਚੀਜ਼ਾਂ ਨੂੰ ਪੜ੍ਹ ਰਹੇ ਹੋ, ਨਾ ਦੇਖ ਰਹੇ, ਨਾ ਸਮਝ ਰਹੇ ਹੋ। ਸੋ ਠੀਕ ਹੈ ਜੀ, ਚੋਰਾਂ ਜਵਾਰਾਂ ਦੇ, ਚੋਰਾਂ ਯਾਰਾਂ ਦੇ, ਗੁੰਡਿਆਂ ਦੇ, ਬਦਮਾਸ਼ਾਂ ਦੇ, ਵੇਸ਼ਵਾਵਾਂ ਦੇ ਮਗਰ ਤੁਸੀਂ ਲੱਗੇ ਰਹੋ। ਤੁਹਾਡਾ ਜਦੋਂ ਤੱਕ ਤੁਸੀਂ ਚੰਗੇ ਗੁਰਸਿੱਖਾਂ ਦੇ ਮਗਰ ਨਹੀਂ ਲੱਗਦੇ, ਚੰਗੇ ਇਨਸਾਨਾਂ ਨੂੰ ਨਹੀਂ ਚੁਣਦੇ, ਤੁਹਾਡਾ ਹਾਲ ਇਹੀ ਰਹਿਣਾ। ਸੋ ਮੈਂ ਫਿਰ ਅਪੀਲ ਕਰ ਰਿਹਾ, ਜਿੰਨੀਆਂ ਜਥੇਬੰਦੀਆਂ ਨੇ, ਜਿੰਨੀਆਂ ਇਸ ਟਾਈਮ ਐਨ ਜੀ ਓਜ਼ ਦੇ ਨਾਂ ਤੇ ਧੰਦਾ ਕਰ ਰਹੀਆਂ ਨੇ, ਜਿਹੜੀ ਜਿਹੜੀ ਐਨ ਜੀ ਓ ਇਮਾਨਦਾਰ ਆ, ਅਸੀਂ ਦੇਖਣਾ ਚਾਹਾਂਗੇ ਹੁਣ ਕਿਹੜੀ ਐਨ ਜੀ ਓ ਇਸ ਟਾਈਮ ਇਮਾਨਦਾਰ ਆ, ਵੀ ਉਹ ਆਪਣਾ ਹਿਸਾਬ ਕਿਤਾਬ ਦਿੰਦੇ ਆ, ਕਲੀਅਰ ਕਰਕੇ ਦੱਸਣ, ਫਿਰ ਆਪਣੇ ਵੰਡਣ ਦਾ ਪੈਟਰਨ ਵੀ ਦੱਸਣ ਵੀ ਉਹ ਕਿਹੜੇ ਹਿਸਾਬ ਨਾਲ ਕਿਹੜੀ ਕਿਹੜੀ ਚੀਜ਼ ਵੰਡ ਰਹੇ ਆ। ਇਹ ਨਹੀਂ ਕਿ ਜਿਵੇਂ ਸੌ ਦੀ ਚੀਜ਼ ਲਿਆਂਦੀ, ਵੀਹ ਵੰਡ ਕੇ ਫੋਟੋਆਂ ਖਿਚਾਈਆਂ, ਸੋਸ਼ਲ ਮੀਡੀਆ ਤੇ ਵਾਰ-ਵਾਰ ਲਾਲਾ ਲਾਲਾ ਕੀਤੀ, ਕੁਛ ਠੱਗ ਪੱਤਰਕਾਰ ਲੈ ਲਏ, ਉਹਨਾਂ ਨੂੰ ਚਾਰ ਪੈਸੇ ਦਿੱਤੇ, ਸੌ ਦੇ ਵਿੱਚੋਂ ਵੀਹ ਵੰਡ ਤੇ ਲੋਕਾਂ 'ਚ, ਬਾਕੀ ਅੱਸੀ ਦੇ ਵਿੱਚੋਂ ਦਸ ਵੀਹ ਪੱਤਰਕਾਰ ਨੂੰ ਦੇ ਦਿੱਤੇ, ਉਹਨੇ ਲਾਲਾ ਲਾਲਾ ਕਰਾ ਦੇਣੀ, ਕੁਛ ਇੱਦਾਂ ਕਰ ਕਰਾ ਕੇ ਚਾਲੀ ਪੰਜਾਹ ਜਿਹੜੇ ਆਪਣੀ ਜੇਬ 'ਚ ਪਾ ਲਓ, ਤੇ ਐਂ ਲੋਕਾਂ ਨੂੰ ਲੱਗੇ ਕਿ ਬੜੀ ਸੇਵਾ ਹੋ ਰਹੀ, ਬਹੁਤ ਕੁਛ ਹੋ ਰਿਹਾ। ਰਿਐਲਿਟੀ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਸੋ ਆਪਣੀ ਆਪਣੀ ਇਮਾਨਦਾਰੀ ਸਾਬਤ ਕਰਨ ਵਾਸਤੇ ਤੁਸੀਂ ਸਾਨੂੰ ਦੱਸੋ ਵੀ ਤੁਹਾਡੇ ਕੋਲ ਕਿੰਨਾ ਪੈਸਾ ਇਕੱਠਾ ਹੋਇਆ, ਨਹੀਂ ਤਾਂ ਫਿਰ ਅਸੀਂ ਤਾਂ ਦੱਸਾਂਗੇ ਕਦੇ ਨਾ ਕਦੇ ਜਾ ਕੇ ਵੀ ਆਹ ਕੁਛ ਦੇਖ ਲਓ, ਕਿਉਂਕਿ ਅੱਜ ਕੱਲ੍ਹ ਰਿਕਾਰਡ ਤਾਂ ਸਾਰਾ ਮਿਲ ਹੀ ਜਾਂਦਾ ਹੈ, ਚਾਹੇ ਉਹ ਇੱਕ ਨੰਬਰ 'ਚ ਮਿਲੇ, ਚਾਹੇ ਕਿਸੇ ਨੂੰ ਦੇ ਲੈ ਕੇ ਕਢਾਈਏ, ਸਾਰਾ ਕੁਝ ਰਿਕਾਰਡ ਸਰਕਾਰਾਂ ਦੇ ਕੋਲ ਹੀ ਪਿਆ ਹੁੰਦਾ ਆ, ਉਹ ਨਿਕਲ ਜਾਣਾ ਆ। ਕੁਛ ਤਾਂ ਸਾਡੇ ਕੋਲ ਨਿਕਲਿਆ, ਪਰ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਇਹ ਨਾ ਹੋਵੇ ਵੀ ਜਿਹੜੇ ਕਈ ਚੰਗੇ ਬੰਦੇ ਵੀ ਹੁੰਦੇ, ਕਈ ਚੰਗੇ ਇਨਸਾਨ ਵੀ ਹੁੰਦੇ ਆ, ਫਿਰ ਕਿਉਂਕਿ ਉਹਨਾਂ ਨੂੰ ਵੀ ਸ਼- ਜਿਹੜਾ ਸਿਰ ਸ਼ਰਮ ਨਾਲ ਝੁਕਾਉਣਾ ਪਏਗਾ ਆਪਣਾ, ਜੇ ਅਸੀਂ ਗੱਲਾਂ ਕਰ ਲਾਂਗੇ। ਸ਼ਾਇਦ ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਕਿਉਂਕਿ ਉਹਨਾਂ ਦੇ ਨਾਲ ਦੇ ਬੰਦੇ ਕੀ ਕੁਛ ਕਰ ਰਹੇ। ਸੋ ਜਿਹੜੇ ਜਿਹੜੇ ਵੀ ਸੰਸਥਾਵਾਂ ਦੇ ਵਿੱਚ ਚੰਗੇ ਨੇ, ਜਿਨ੍ਹਾਂ ਨੂੰ ਗੁਰੂ ਦਾ ਭੈ ਹੈ, ਜਿਨ੍ਹਾਂ ਦੀ ਆਤਮਾ ਜਾਗਦੀ ਹੈ, ਆਪਣੀਆਂ ਸੰਸਥਾਵਾਂ ਦੇ ਵਿੱਚ ਝਾਤੀਆਂ ਮਾਰੋ ਤੇ ਹਿਸਾਬ ਕਿਤਾਬ ਕਲੀਅਰ ਕਰੋ ਵੀ ਤੁਸੀਂ ਲੋਕਾਂ ਦੇ ਕੋਲੋਂ ਕਿੰਨੇ ਕਿੰਨੇ ਪੈਸੇ ਲਏ, ਕਿਹੜੇ ਕਿਹੜੇ ਟਾਈਮ ਤੇ ਕੀ ਕੁਛ ਕੀਤਾ। ਘੱਟੋ ਘੱਟ ਤੁਸੀਂ ਉਜਾਗਰ ਕਰ ਦਿਓ ਜੇ ਤੁਸੀਂ ਇਮਾਨਦਾਰ ਆ। ਜੇ ਤੁਸੀਂ ਬੇਈਮਾਨ ਆ ਫਿਰ ਤਾਂ ਤੁਸੀਂ ਬੇਈਮਾਨੀ ਕਰਨੀ ਕਰਨੀ ਆ, ਤੇ ਉਹਦੇ ਵਿੱਚ ਚਲੋ ਪਰਮਾਤਮਾ ਅੱਗੇ ਫਿਰ ਦੇਖਦਾ ਹੀ ਆ ਸਾਰਾ ਕੁਛ। ਜਿਵੇਂ ਮਹਾਰਾਜ ਨੇ ਬਾਣੀ 'ਚ ਲਿਖਿਆ, ਦੇ ਕਿਵਾੜ ਅਨਿਕ ਪਰਦੇ ਮੈਂ ਪਰ ਦਾਰਾ ਸੰਗ ਫਾਕੇ, ਚਿੱਤਰ ਗੁਪਤ ਜਬ ਲੇਖਾ ਮੰਗੇ ਤਬ ਕੌਣ ਪਰਦਾ ਤੇਰਾ ਢਾਕੇ। ਵੀ ਦਰਵਾਜ਼ੇ ਭੇੜ ਕੇ ਮੋਟੇ-ਮੋਟੇ ਨਾ ਸੰਗਲ ਮਾਰ ਕੇ ਅਨੇਕਾਂ ਪਰਦਾਂ ਦੇ ਵਿੱਚ ਤੁਸੀਂ ਖੇਹ ਖਰਾਬੀਆਂ ਕਰਦੇ ਰਹੋ, ਪਰ ਪਰਮਾਤਮਾ ਦੀ ਨਿਗਾਹ ਦੇ ਵਿੱਚੋਂ ਕੁਛ ਨਹੀਂ ਲੁਕਿਆ ਰਹਿਣਾ। ਤਾਂ ਗੱਲਾਂ ਨੰਗੀਆਂ ਹੋ ਰਹੀਆਂ ਨੇ। ਉਹ ਪੁਰਾਣਾ ਦੌਰ ਗਿਆ ਜਦੋਂ ਲੋਕਾਂ ਨੂੰ ਨਹੀਂ ਸੀ ਪਤਾ ਲੱਗਦਾ। ਅੱਜ ਕੱਲ੍ਹ ਬਹੁਤ ਲੋਕ, ਬਹੁਤ ਚੰਗੇ ਪੱਤਰਕਾਰ ਵੀ ਨੇ ਜਿਹੜੇ ਮਿਹਨਤ ਕਰਕੇ ਚੀਜ਼ਾਂ ਕੱਢ ਕੇ ਲਿਆ ਰਹੇ ਆ, ਆਰ ਟੀ I activist ਵੀ ਨੇ ਜਿਹੜੇ ਮਿਹਨਤ ਕਰ ਰਹੇ ਨੇ ਸਿਸਟਮ ਦੇ ਵਿੱਚੋਂ ਸਿਸਟਮ ਦੇ ਜਿਹੜਾ ਹੁੰਦਾ ਧੱਕਾ ਵੀ ਉਹ ਸਹਿ ਰਹੇ ਨੇ, ਉਹਨਾਂ ਦੇ ਉੱਪਰ ਪਰਚੇ ਪੈਂਦੇ ਆ, ਬਹੁਤ ਬੁਰੇ ਹਾਲ ਉਹਨਾਂ ਦੇ ਪੁਲਿਸ ਵਾਲੇ ਕਰਦੇ ਆ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ। ਸੋ ਲੋਕ ਲੜ ਰਹੇ ਨੇ, ਚੰਗੇ ਬੰਦੇ ਲੜ ਰਹੇ ਆ, ਜਿਹੜੇ ਕਮੀਨੇ ਨੇ, ਬੇਈਮਾਨ ਨੇ, ਠੱਗ ਨੇ, ਉਹ ਸੰਸਥਾਵਾਂ ਨੂੰ ਹੀ ਖਾ ਰਹੇ ਆ, ਬੇਈਮਾਨੀ ਕਰ ਕਰਕੇ ਮੁੜ ਕੇ ਭੱਜ ਜਾਂਦੇ ਆ ਤੇ ਹੋਰ ਨਵੀਂ ਸੰਸਥਾ ਖੋਲ੍ਹ ਲੈਂਦੇ ਆ। ਉਹੋ ਜਿਹੇ ਬੰਦੇ ਵੀ ਸਾਡੇ ਕੋਲ ਆ ਗਿਆ। ਤਾਂ ਜਿਹੜਾ ਜਿਹੜਾ ਬੰਦਾ ਇਮਾਨਦਾਰ ਆ, ਆਪਣੀ ਇਮਾਨਦਾਰੀ ਦਾ ਸਾਨੂੰ ਸਬੂਤ ਦੇਵੇ। ਭੁੱਲ ਚੁੱਕ ਦੀ ਮਾਫੀ ਜੀ। ਧੰਨਵਾਦ ਸਾਰਿਆਂ ਦਾ।